ਉੱਚੀ ਅੱਡੀ ਮੇਰਾ ਡੋਲਾ ਜਾਂਦਾ, ਉੱਚੇ ਟਿੱਬੇ ਮੇਰਾ ਡੋਲਾ ਜਾਂਦਾ, ਡੋਲੇ ਦੀ ਟੁੱਟ ਗਈ ਫੱਟੀ, ਗੁਲਾਬ ਸਿੰਘ ਨਿੱਕਾ ਜਿਹਾ, ਮੈਂ ਮਾਝੇ ਦੀ ਜੱਟੀ, ਗੁਲਾਬ ਸਿੰਘ ਨਿੱਕਾ ਜਿਹਾ, ਮੈਂ ਮਾਝੇ ਦੀ ਜੱਟੀ, ਗੁਲਾਬ ਸਿੰਘ ਨਿੱਕਾ ਜਿਹਾ।
ਕਿਆ ਬਾਤ ਹੈ।
ਕਾਨਾ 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 ਨਦੀਓਂ ਪਾਰ ਖੜੇ ਗੁਰੂ ਨਾਨਕ ਤੇ ਮਰਦਾਨਾ, ਥੋੜ੍ਹੀ ਥੋੜ੍ਹੀ ਮੈਂ ਭਿੱਜ ਗਈ ਨਾਲੇ ਭਿੱਜ ਗਿਆ ਹੁਸਨ ਬਗਾਨਾ, ਸੋਹਣੀ ਪੁੱਤ ਮੰਗਦੀ ਦਹੀਂ ਉਤਲਿਆ ਪਕਵਾਨਾ, ਸੋਹਣੀ ਪੁੱਤ ਮੰਗਦੀ। ਮੈਂ ਤਾਂ ਓਪਰੀ ਧੀ ਵੇ ਬਾਲਮਾ, ਤੂੰ ਵੀ ਪੁੱਤ ਬਗਾਨਾ ਵੇ, ਮੈਂ ਤੇ ਘਰ ਤੋਂ ਸਾਗ ਲੈਣ ਦਾ, ਮੈਂ ਤਾਂ ਘਰ ਤੋਂ ਸਾਗ ਲੈਣ ਦਾ ਲਾ ਕੇ ਆਈ ਬਹਾਨਾ, ਵੀਣੀ ਫੜ ਕੇ ਖੜ ਗਿਓ ਸਾਡੀ, ਦੱਸ ਦੇ ਕਿਉਂ ਬੇਈਮਾਨਾ, ਕੱਚੀਆਂ ਕੈਲਾਂ ਦਾ ਕੌਣ ਭਰੂ ਹਰਜਾਨਾ, ਕੱਚੀਆਂ ਕੈਲਾਂ ਦਾ ਕੌਣ ਭਰੂ ਹਰਜਾਨਾ।
ਬੱਲੇ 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 ਬੱਲੇ, ਕਿਆ ਬਾਤ ਹੈ
ਹੱਸੋ ਖੇਡੋ ਸਮਾਂ ਰੁਕੇ ਨਾ ਕਹਿੰਦੇ ਕਿਸੇ ਵਿਦਵਾਨ ਕੋਲੋਂ, ਤੇ ਹੋਣੀ ਰੁਕੀ ਨਹੀਂ ਪੀਰ ਪੈਗੰਬਰਾਂ ਤੋਂ।
ਜੀ। ਜੀ।
ਝੂਠੇ ਕੌਲ ਕਰਾਰ ਲੋਕਾਂ ਲੱਖ ਕੀਤੇ, ਟਾਕੀ ਲੱਗੀ ਨਹੀਂ ਕਿਸੇ ਤੋਂ ਅੰਬਰਾਂ ਤੋਂ।
ਜੀ।
ਪੈਸਾ ਵੇਖ ਕੇ ਬਣਦੇ ਨੇ ਲੱਖ ਰਿਸ਼ਤੇ, ਮਰਦਾ ਕੋਈ ਨਹੀਂ ਕਿਸੇ ਦੇ ਨਾਲ ਇੱਥੇ।
ਜੀ।
ਲੋਕੀ ਗੱਲ ਗਰੀਬ ਦੀ ਚੱਕ ਲੈਂਦੇ ਤੇ ਤਗੜੇ ਬੰਦੇ ਦੀ ਗਲਦੀ ਆ ਦਾਲ ਇੱਥੇ।
ਕਿਆ ਉਹੀ ਦਰਸ਼ਕ ਤੁਸੀਂ ਦੇਖਿਓ ਜਿਹੜੇ ਤੁਹਾਨੂੰ ਕਮੈਂਟ ਕਰਦੇ ਨੇ, it means ਤੁਹਾਨੂੰ ਉਹ ਨੋਟਿਸ ਕਰ ਰਹੇ ਨੇ। ਜਿਹੜੇ ਬੰਦੇ ਨੇ ਦੇਖ ਕੇ ਛੱਡਤਾ, ਬੇਸ਼ੱਕ ਉਹ ਤੁਹਾਨੂੰ ਲਾਈਕ ਕਰ ਰਿਹਾ ਪਰ ਉਹਨੇ ਕਮੈਂਟ ਨਹੀਂ ਕਰਿਆ, it means ਉਹ ਸਵਾਦ ਲੈ ਕੇ ਉਹਨੇ ਛੱਡਤਾ।
ਹੂੰ
ਜਿਹੜਾ ਤੁਹਾਨੂੰ ਕਮੈਂਟ ਕਰ ਰਿਹਾ, ਬੇਸ਼ੱਕ ਨੈਗੇਟਿਵ ਕਰ ਰਿਹਾ, ਉਹ ਤੁਹਾਨੂੰ ਤੁਹਾਡੇ ਬਾਰੇ ਸੋਚ ਰਿਹਾ, ਉਹਦੇ ਮਨ ਦੇ ਵਿੱਚ ਆਪਣੀ ਜਗ੍ਹਾ ਹੈ, ਇਸ ਮਤਲਬ ਉਹ ਆਪਣੇ ਵਾਸਤੇ ਕੀਮਤੀ ਹੈ।
ਹੂੰ ਹੂੰ
ਹਾਂ
ਵੀ ਜੇ ਤੇਰੀ ਭੈਣ ਦੇ ਹੈਗੇ ਨੇ ਕੋਈ ਚੱਡੀ ਚੁੱਡੀ ਬਰਾ ਬਰੂ ਭੇਜ ਦੇ, ਮੈਂ ਸਾਰਾ ਕੁਝ ਪਾ ਕੇ ਤਿਆਰ ਹੋ ਕੇ ਵੀ ਵੀਡੀਓ ਪਾ ਦੂੰਗਾ।
ਹਾਂ ਹਾਂ।
ਫਿਰ ਉਹ ਸਾਲਾ ਬਲੌਕ ਕਰ ਗਿਆ ਇਹ।
ਇੰਨੀਆਂ ਮਾਵਾਂ ਦੀਆਂ ਅਸੀਸਾਂ ਲੈ ਰਿਹਾ, ਇੰਨੀਆਂ ਉਹਨੇ ਭੈਣਾਂ ਬਣਾ ਰੱਖੀਆਂ ਨੇ ਜਿਨ੍ਹਾਂ ਨੂੰ ਉਹ ਸੰਧਾਰਾ ਦਿੰਦਾ ਹੈ ਜੀ, ਤੀਆਂ 'ਤੇ ਇਨਵਾਈਟ ਕਰਦਾ ਆਪਦੇ ਘਰੇ, ਉਹਨਾਂ ਨੂੰ ਪੀਪੇ ਦਿੰਦਾ। ਮੰਨ ਲਓ ਉਹ, ਪਰ ਉਹਨੇ ਬੰਦੇ ਨੇ ਇਸ ਗੱਲ 'ਤੇ ਉਹਨੂੰ ਕਾਊਂਟਰ ਕੀਤਾ, ਲੋਕਾਂ ਦੀ ਬਕਵਾਸ ਨੂੰ ਕਾਊਂਟਰ ਕਰਕੇ ਅੱਗੇ ਵਧਿਆ, ਤਾਂ ਅੱਜ ਉਹ ਕਾਮਯਾਬ ਹੋਇਆ। ਮੈਂ ਚਾਹੁੰਦਾ ਤੁਹਾਡਾ ਭਵਿੱਖ ਵੀ ਇਸ ਤਰ੍ਹਾਂ ਦਾ ਹੋਵੇ। ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਬਹੁਤ ਹੀ ਨਿਵੇਕਲੇ ਵਿਸ਼ੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਚਾਹੁੰਦਾ। ਪੰਜਾਬ ਦੀ ਜਾਣੀ ਪਛਾਣੀ ਹਸਤੀ ਜੋ ਆਪਦੇ ਲੇਡੀਜ਼ ਡਾਂਸ ਕਰਕੇ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਆ ਤੇ ਸੋਸ਼ਲ ਮੀਡੀਆ ਤੇ ਇਸ ਦੀਆਂ ਧੂਮਾਂ ਪਈਆਂ ਹੋਈਆਂ ਨੇ। ਅੱਜ ਉਹ ਪ੍ਰਸਿੱਧ ਹਸਤੀ ਮੇਰੇ ਨਾਲ ਹਾਜ਼ਰ ਹੈ, ਬਾਈ ਤਰਨਪ੍ਰੀਤ, ਪਿੰਡ ਭਰੂਰ। ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ, ਤਰਨਪ੍ਰੀਤ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰੇ, ਜਿੰਨੇ ਵੀ ਇਹ ਚੈਨਲ ਨਾਲ ਦਰਸ਼ਕ ਜੁੜੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਬਹੁਤ ਲੰਬੇ ਚੌੜੇ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ ਅੱਜ, ਖੁੱਲ੍ਹ ਕੇ ਗੱਲ ਕਰਿਓ। ਪਹਿਲਾਂ ਤਾਂ ਤੁਸੀਂ ਕੋਈ ਮੰਨ ਲਓ ਇਸ ਚੀਜ਼ ਦੀ, ਜਿਵੇਂ ਆਪਾਂ ਕਹਿੰਦੇ ਹਾਂ ਆਮ ਤੌਰ ਤੇ, ਕਿਉਂਕਿ ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਬਹੁਤ ਸਾਰੀਆਂ ਦਿੱਕਤਾਂ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਕਿਉਂਕਿ ਮੈਂ ਸਮਝਦਾ ਵੀ ਇਹ ਇੱਕ ਵਧੀਆ ਗੱਲ ਆ ਬਾਈ, ਜਦੋਂ ਕੋਈ ਲੇਡੀਜ਼ ਆਪਾਂ ਜਾਗੋ ਤੇ ਦੇਖਦੇ ਹਾਂ, ਮਾਮੇ ਮਾਮੀਆਂ ਬਣ ਕੇ ਬੋਲੀਆਂ ਪਾਉਂਦੇ ਨੇ, ਉਹ ਲੇਡੀਜ਼ ਨੂੰ ਦੇਖਣ ਵਾਸਤੇ ਹਰੇਕ ਬੰਦੇ ਦਾ ਜਿਹੜਾ ਮਤਲਬ ਇੱਕ ਵੱਖਰਾ ਹੀ ਉਤਸ਼ਾਹ ਹੁੰਦਾ, ਜਿਹੜਾ ਮਾਮਾ ਬਣਿਆ ਹੁੰਦਾ, ਮਤਲਬ ਕੁੜੀ ਮੁੰਡਾ ਬਣੀ ਹੁੰਦੀ ਹੈ ਜਦੋਂ।
ਹੂੰ ਹੂੰ ਜੀ ਜੀ
ਆਪਾਂ ਦੇਖਦੇ ਹਾਂ ਵੀ ਉਹ ਇਸੇ ਤਰੀਕੇ ਨਾਲ ਜਿਵੇਂ ਹੁਣ ਤੁਸੀਂ ਕੁੜੀਆਂ ਦਾ ਰੋਲ ਕਰਦੇ ਹੋ, ਕੁੜੀਆਂ ਵਾਂਗ ਡਾਂਸ ਕਰਕੇ ਦਿਖਾਉਂਦੇ ਹੋ, ਤੁਹਾਨੂੰ ਕੀ ਫੀਲ ਹੁੰਦਾ? ਮੈਂ ਤਾਂ ਸਮਝਦਾ ਕਿ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ ਕਿ ਮਤਲਬ ਯਾਰ ਬੰਦਾ ਕੁੜੀਆਂ ਵਾਂਗੂ ਨੱਚਦਾ ਵੀ ਇੱਕ ਵੱਖਰੀ ਗੱਲ ਆ। ਤੁਹਾਨੂੰ ਕਿਵੇਂ ਲੱਗਦਾ ਬਾਈ?
ਬਾਈ ਪਹਿਲਾਂ ਯਾਰ ਮੈਂ ਭੰਗੜੇ ਵਾਲੀਆਂ ਵੀਡੀਓ ਹੀ ਪਾਉਂਦਾ ਹੁੰਦਾ ਸੀ ਜ਼ਿਆਦਾਤਰ, ਉਹ ਵਾਇਰਲ ਨਹੀਂ ਸੀ ਹੁੰਦੀਆਂ।
ਜੀ।
ਅਤੇ ਇੱਕ ਦਿਨ ਮੈਂ ਲੱਕ ਜਿਹਾ ਮਾਰ ਕੇ ਵੀਰੇ ਵੀਡੀਓ ਪਾਤੀ, ਉਹ ਕਾਫੀ ਵਾਇਰਲ ਹੋ ਗਈ। ਫਿਰ ਮੈਂ ਇੱਦਾਂ ਵੀਡੀਓ ਪਾਉਣ ਲੱਗ ਗਿਆ ਵੀ ਲੇਡੀ ਡਾਂਸ ਕਰਕੇ ਵਗੈਰਾ ਇੱਦਾਂ ਦੀਆਂ ਵੀਡੀਓ ਪਾਉਣ ਲੱਗ ਗਿਆ ਵੀਰੇ।
ਅੱਛਾ। ਹਾਂ
ਫਿਰ ਉਹ ਵਾਇਰਲ ਹੋਣ ਲੱਗ ਗਿਆ, ਫਿਰ ਮੈਂ ਇਹੀ ਕੰਸੈਪਟ ਜਿਹਾ ਰੱਖ ਲਿਆ ਵੀ ਚੱਲ ਇੱਦਾਂ ਹੀ ਪਾ ਲਿਆ ਕਰਾਂਗੇ।
ਹਾਂ। ਨਹੀਂ, ਚੰਗੀ ਗੱਲ ਆ ਬਾਈ ਜੀ। ਮੈਂ ਤੁਹਾਨੂੰ ਦੱਸਦਾ, ਮੇਰੇ ਯਾਦ ਆ ਸਾਡੇ ਪਿੰਡ ਟੂਰਨਾਮੈਂਟ ਹੁੰਦੇ ਹੁੰਦੇ ਸੀ, ਦਿਲਜੀਤ ਦੋਸਾਂਝ ਅੱਜ ਜਿਹੜਾ ਪੰਜਾਬ ਦਾ ਕੀ ਮਤਲਬ ਪੂਰੇ ਵਰਲਡ ਦੇ ਵਿੱਚ ਫੇਮਸ ਆ ਜਿਹੜਾ ਦਿਲਜੀਤ ਦੋਸਾਂਝ, 2001-2 ਦੇ ਵਿੱਚ ਸਾਡੇ ਪਿੰਡ ਟੂਰਨਾਮੈਂਟ ਧਨੌਲੇ ਆਉਂਦਾ ਹੁੰਦਾ ਸੀ, ਉੱਥੇ ਲਾਈਵ ਪਰਫਾਰਮੈਂਸ ਉਹਦੀ ਚੱਲਦੀ ਸੀ। ਉਹ ਨਾ ਬਾਈ ਇੱਥੇ ਲੱਕ 'ਤੇ ਪਟਾ ਜਿਹਾ ਬੰਨ੍ਹ ਕੇ ਮਤਲਬ ਦਰਸ਼ਕਾਂ ਕੰਨੀ ਨੂੰ ਪਿੱਠ ਕਰਕੇ ਉਹ ਡਾਂਸ ਕਰਦਾ ਹੁੰਦਾ ਸੀ।
ਹੂੰ।
ਉਹਨੂੰ ਲੋਕਾਂ ਨੇ ਬੜਾ ਮਤਲਬ ਕਮੈਂਟ ਕਰਨਾ ਕਿ ਯਾਰ ਇਹ ਮਤਲਬ ਕੁੜੀਆਂ ਅੱਗੇ ਜਨਾਨੀਆਂ ਵਾਲੇ ਕੰਮ ਕਰਦਾ, ਇਹ ਲੌਂਡਾ, ਇਹ ਫਲਾਨਾ, ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਸੀ। ਕੀ ਤੁਹਾਨੂੰ ਕੋਈ ਇਹੋ ਜਿਹੀਆਂ ਗੱਲਾਂ ਫੀਲ ਹੋਈਆਂ ਨੇ ਜਾਂ ਬਾਈ ਇਹੋ ਜਿਹੇ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ?
ਹਾਂ ਬਾਈ ਜ਼ਰੂਰ, ਜਦੋਂ ਵੀਰੇ ਆਪਾਂ ਸੋਸ਼ਲ ਮੀਡੀਆ 'ਤੇ ਆ ਜਾਂਦੇ ਹਾਂ, ਜੋ ਆਪਾਂ ਲੋਕਾਂ 'ਚ ਵਿਚਰਦੇ ਹਾਂ, ਤਾਂ ਫਿਰ ਆਪਾਂ ਇਹਨਾਂ ਗੱਲਾਂ ਦਾ ਸ਼ਿਕਾਰ ਤਾਂ ਹੋਣਾ ਹੀ ਆ ਵੀਰੇ, ਕਿਉਂਕਿ ਇਹ ਤਾਂ ਸੁਭਾਵਿਕ ਗੱਲ ਹੈ ਆਪਣੀ।
ਜੀ ਜੀ
ਅਤੇ ਬਾਕੀ ਜਦੋਂ ਵੀਰੇ ਇਹ ਬੰਦਾ ਛੋਟੇ ਪਰਦੇ 'ਤੇ ਹੁੰਦਾ ਤਾਂ ਇਹ ਗੱਲਾਂ ਸੁਣਨੀਆਂ ਮਿਲਦੀਆਂ ਨੇ ਆਪਾਂ ਨੂੰ, ਪਰ ਉਹੀ ਬੰਦਾ ਜਦੋਂ ਵੱਡੇ ਪਰਦੇ 'ਤੇ ਜਾ ਕੇ ਉਹ ਫਿਲਮਾਂ ਵਗੈਰਾ ਵਿੱਚ ਆ ਜਾਂਦਾ ਅਤੇ ਉਹਦੇ ਜਿਹੜੇ ਸਾਰੇ ਔਗਣ ਨੇ ਵੀਰੇ ਉਹ ਲੁਕ ਜਾਂਦੇ ਨੇ, ਕਿਉਂਕਿ ਉਹ ਇੱਕ ਵੀਰੇ ਉਹ ਇੱਕ ਸਟਾਰ ਬਣ ਜਾਂਦਾ, ਅਗਲਾ ਕਹਿ ਦਿੰਦਾ ਵੀ ਇਹ ਬੰਦਾ।
ਜੀ ਜੀ। ਵੀ ਔਗਣ ਨਹੀਂ ਹੈਗਾ ਵੀਰੇ ਇਹ। ਹਾਂ, ਆਪਾਂ ਇਹਨੂੰ ਔਗਣ ਨਹੀਂ ਕਹਿ ਸਕਦੇ, ਇਹ ਤੁਹਾਡਾ ਗੁਣ ਹੈ, ਔਗਣ ਨਹੀਂ ਹੈ।
ਜੀ। ਹੂੰ।
ਇਹ ਸਾਡੀ ਮਾਨਸਿਕਤਾ, ਸਾਡੇ ਪੰਜਾਬ ਦੇ ਲੋਕਾਂ ਦੀ ਇਹ ਮਾਨਸਿਕਤਾ ਜਿਹੜਾ ਉਹ ਸੋਚਦੇ ਇਸ ਤਰ੍ਹਾਂ ਨੇ ਕਿ ਬੰਦਾ ਜਨਾਨੀ ਵਾਲੇ ਕੰਮ ਕਿਵੇਂ ਕਰ ਸਕਦਾ।
ਸਹੀ ਗੱਲ।
ਇਹ ਤੁਹਾਡੇ ਅੰਦਰ ਲੁਕਿਆ ਹੋਇਆ ਐਕਟਰ ਹੈ, ਮੈਂ ਤਾਂ ਇਹ ਮਹਿਸੂਸ ਕਰਦਾ।
ਹੂੰ। ਹਾਂ ਵੀਰੇ, ਸੋਚ ਆਪਾਂ ਕਿਸੇ ਦੀ ਨਾ, ਜਿਵੇਂ ਬੰਦੇ ਦਾ ਚਿਹਰਾ ਨਹੀਂ ਬਦਲ ਉਹ ਹੁੰਦਾ, ਇੱਕ ਸੇਮ ਨਹੀਂ ਹੈਗਾ, ਬੰਦੇ ਦੀ ਸੋਚ ਵੀ ਸੇਮ ਨਹੀਂ ਹੈਗੀ ਵੀਰੇ, ਅੱਡੋ ਵੱਖਰੀ ਵੱਖੋ ਵੱਖਰੀ ਸੋਚ ਹੈ, ਵੱਖੋ ਵੱਖਰਾ ਦਿਮਾਗ ਹੈ ਜਿਵੇਂ ਕੋਈ।
ਹਾਂ ਜੀ। ਹੂੰ।
ਬਾਕੀ ਵੀਰੇ ਮੈਂ ਤਾਂ ਟੈਨਸ਼ਨ ਹੀ ਨਹੀਂ ਲੈਂਦਾ ਯਾਰ ਇਹਨਾਂ ਗੱਲਾਂ ਦੀ।
ਨਹੀਂ, ਜਿਹੜਾ ਟੈਨਸ਼ਨ ਲੈਂਦਾ ਉਹ ਕਦੇ ਕਾਮਯਾਬ ਹੀ ਨਹੀਂ ਹੁੰਦਾ ਬਾਈ।
ਹਾਂਜੀ ਹਾਂਜੀ। ਪਹਿਲਾਂ ਪਹਿਲਾਂ ਜੇ ਫੀਲ ਹੁੰਦਾ ਸੀ, ਸੋਚਦੇ ਸੀ ਯਾਰ ਇੱਦਾਂ ਕਮੈਂਟ ਕਰਦੇ ਨੇ, ਬੈਡ ਕਮੈਂਟ ਕਰਦੇ ਨੇ।
ਹਾਂ। ਹੂੰ।
ਹੁਣ ਤਾਂ ਮੈਂ ਕਮੈਂਟ ਵੀਰੇ ਆਫ ਹੀ ਕਰ ਰੱਖੇ ਨੇ ਜ਼ਿਆਦਾਤਰ। ਜੇ ਕੋਈ ਮੈਸੇਜ ਆਉਂਦਾ ਵੀ ਮੈਂ ਵੀਰੇ ਵੇਂਹਦਾ ਨਹੀਂ ਹੈਗਾ, ਮੈਂ ਕਹਿ ਦੇਣਾ ਚੱਲ ਕਰੀ ਜਾਂਦੇ ਯਾਰ, ਆਪਾਂ ਆਪਣਾ ਘਰ ਦੇਖਣਾ, ਠੀਕ ਹੈ ਨਾ ਵੀਰੇ, ਆਪਾਂ ਲੋਕਾਂ ਤੋਂ ਕੀ ਲੈਣਾ।
ਜੀ। ਜਿਵੇਂ ਬਾਈ ਜੀ ਤੁਸੀਂ ਪਿੰਡ 'ਚ ਰਹਿੰਦੇ ਹੋ, ਛੋਟਾ ਪਿੰਡ ਆ ਭਰੂਰ, ਆਪਾਂ ਆਮ ਪਿੰਡਾਂ ਦੇ ਵਿੱਚ ਤੁਸੀਂ ਜਦੋਂ ਜਾਂਦੇ ਹੋ ਕੋਈ ਰੋਜ਼ਮੱਰਾ ਦੀ ਜ਼ਿੰਦਗੀ ਦੇ ਕੰਮ ਕਰਨ, ਕੋਈ ਸੌਦਾ ਲੈਣ, ਕੋਈ ਆਟਾ ਚੱਕੀ ਦੇ ਚੱਕੀ ਪਿਹਾਉਣ ਜਾਂ ਸੱਥ ਦੇ ਵਿੱਚ 2 ਮਿੰਟ ਖੜ੍ਹ ਜਾਂਦਾ ਬੰਦਾ, ਤਾਂ ਪਿੰਡ ਦੇ ਬੰਦੇ ਕੀ ਤੁਹਾਨੂੰ ਇਹੋ ਜਿਹੇ ਕਮੈਂਟ ਨਹੀਂ ਕਰਦੇ, ਯਾਰ ਤੂੰ ਲੌਂਡਿਆਂ ਵਾਲਾ ਕੰਮ ਕਰਦਾ, ਤੂੰ ਜਨਾਨੀਆਂ ਵਾਲਾ ਕੰਮ ਕਰਦਾ, ਤੂੰ ਕੋਈ ਮਰਦਾਂ ਵਾਲਾ ਕੰਮ ਕਰ, ਇਹ ਕਿਹੜੇ ਕੰਮਾਂ 'ਚ ਪੈ ਗਿਆ? ਕੋਈ ਇਹੋ ਜਿਹੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਬਾਈ ਪਿੱਛੋਂ ਕਰਦੇ ਹੋਣਗੇ ਯਾਰ, ਮੇਰੇ ਮੂੰਹ 'ਤੇ ਤਾਂ ਕਿਸੇ ਨੇ ਕਿਹਾ ਨਹੀਂ, ਕਿਉਂਕਿ ਜਿੱਥੇ ਆਪਾਂ ਪਿੰਡ 'ਚ ਰਹਿੰਦੇ ਹਾਂ, ਵਿਚਰਦੇ ਹਾਂ, ਲੋਕਾਂ ਨੂੰ ਪਤਾ ਹੀ ਹੁੰਦਾ ਵੀ ਬੰਦੇ ਦਾ ਸੁਭਾਅ ਕਿੱਦਾਂ ਦਾ।
ਮੂੰਹ 'ਤੇ ਨਹੀਂ ਕਿਹਾ? ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਹੈ ਬਾਈ।
ਹਾਂਜੀ ਹਾਂਜੀ। ਬਾਕੀ ਪਿੱਛੋਂ ਕੋਈ ਕਰੀ ਜਾਂਦਾ ਹੋਵੇ ਆਪਾਂ ਕਹਿ ਨਹੀਂ ਸਕਦੇ ਵੀ।
ਨਹੀਂ, ਪਿੱਠ ਪਿੱਛੇ ਤਾਂ ਫਿਰ ਕੁੱਤੇ ਭੌਂਕਦੇ ਹੀ ਹੁੰਦੇ ਨੇ, ਇਹਦਾ ਤਾਂ ਕੋਈ
ਸਹੀ ਗੱਲ, ਹਾਂ, ਮੂੰਹ 'ਤੇ ਤਾਂ ਕਿਸੇ ਨੇ ਕਦੇ ਕਿਹਾ ਨਹੀਂ ਵੀਰੇ, ਜਦੋਂ ਕਹੂਗਾ ਫਿਰ ਆਪਾਂ ਜਵਾਬ ਵੀ ਦੇ ਦਾਂਗੇ।
ਨਹੀਂ। ਫਿਰ ਇਹਦਾ ਮਤਲਬ ਇਹ ਹੈ ਕਿ ਪਿੰਡ ਦਾ ਸਾਥ ਆ ਤੁਹਾਡੇ ਨਾਲ, ਇਹ ਮੰਨ ਲਿਆ ਜਾਵੇ ਪਿੰਡ ਚੰਗਾ, ਕਿਉਂਕਿ ਅਕਸਰ ਨਹੀਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਪਿੰਡਾਂ 'ਚ ਲੋਕ ਨਾ ਜਦੋਂ ਕੋਈ ਬੰਦਾ ਚੜ੍ਹਦਾ ਵੀ ਹੈ, ਉਹਦਾ ਮਤਲਬ ਜੇ ਮੈਂ ਪੰਜਾਬੀ 'ਚ ਕਹਾਂ ਦੋਸਤੋ, ਤੁਸੀਂ ਮਾਈਂਡ ਨਾ ਕਰਿਓ ਕਿਉਂਕਿ ਸਾਡੇ ਇਹੋ ਜਿਹੀਆਂ ਗੱਲਾਂ ਬਾਤਾਂ ਹੀ ਚੱਲਦੀਆਂ, ਫੁੱਦੂ ਖਿੱਚਦੇ ਨੇ ਜਿਵੇਂ ਆਪਾਂ ਕਹਿ ਦਈਏ।
ਹਾਂ ਹਾਂ ਵੀਰੇ, ਪਿੰਡ ਸਹੀ ਗੱਲ, ਹਾਂ। ਹੂੰ। ਹੂੰ।
ਤੇ ਹੁਣ ਤੋਂ ਹੀ ਬਾਈ ਮਤਲਬ ਤੁਹਾਡੀ ਜਾਣ ਪਛਾਣ ਜਿਹੜੀ ਸੋਸ਼ਲ ਮੀਡੀਆ ਤੇ ਹੋਣ ਲੱਗੀ ਹੈ, ਵਧੀਆ ਗੱਲਬਾਤ ਤੁਹਾਡੀ ਮਤਲਬ ਮਸ਼ਹੂਰੀ ਹੋਣ ਲੱਗੀ ਹੈ। ਲੇਡੀਜ਼ ਬਾਰੇ ਤੁਹਾਡਾ ਕੀ ਖਿਆਲ ਆ? ਤੁਹਾਨੂੰ ਲੇਡੀਜ਼ ਕਮੈਂਟ ਕਰਦੀਆਂ ਨੇ?
ਬਹੁਤ ਜ਼ਿਆਦਾ ਵੀਰੇ। ਹਾਂ ਹਾਂ ਵੀ ਵੀਰੇ ਵਧੀਆ ਡਾਂਸ ਕਰਦਾ।
ਲੇਡੀਜ਼ ਕੀ ਕਹਿੰਦੀਆਂ ਨੇ?
ਮੈਨੂੰ ਲੱਗਦਾ ਲੇਡੀਜ਼ ਅੱਜ ਤੱਕ ਕਿਸੇ ਨੇ ਇੱਦਾਂ ਕੋਈ ਬੈਡ ਕਮੈਂਟ ਨਹੀਂ ਕੀਤਾ।
ਹੂੰ। ਜੀ।
ਹਾਂ, ਕਈ ਕਹਿ ਦਿੰਦੇ ਆ ਵੀਰੇ ਤੁਸੀਂ ਕਲਾਸਿਸ ਦਿੰਦੇ ਹੋ, ਸਾਨੂੰ ਸਿਖਾ ਦਿਓ।
ਅੱਛਾ।
ਮੈਂ ਕਹਿ ਦੇਣਾ ਨਹੀਂ ਕਲਾਸਿਸ ਤਾਂ ਨਹੀਂ ਵੀਰੇ, ਦੇਖਾਂਗੇ। ਬਾਕੀ ਪਿੰਡਾਂ ਦਾ ਪਰਿਵਾਰ ਦੀ ਹੁੰਦੀ ਹੈ ਕੋਈ ਸਿਸਟਮ ਜਿਹਾ ਹੁੰਦਾ ਵੀ ਉਹਨਾਂ ਵੱਡੇ ਭਰਾ ਦੀ ਡੈਥ ਹੋ ਗਈ ਸੀ, ਮਹੀਨਾ ਕੁ ਹੋਇਆ, ਉਹਦੇ ਕਰਕੇ ਘਰ ਦਾ ਮਾਹੌਲ ਜਿਹਾ ਥੋੜ੍ਹਾ ਜਿਹਾ ਉਹ ਬਣਿਆ ਹੋਇਆ, ਉਸੇ ਕਰਕੇ ਉਹ ਨਹੀਂ।
ਹਾਂਜੀ। ਓਕੇ। ਅਪਸੈਟ ਹੋ ਗਿਆ।
ਹਾਂਜੀ ਹਾਂਜੀ।
ਹੂੰ।
ਬਾਕੀ ਵਧੀਆ ਰਿਸਪੋਂਸ ਮਿਲਦਾ ਵੀਰੇ। ਬਾਕੀ ਲੋਕ ਯਾਰ ਮੂੰਹ 'ਤੇ ਕੋਈ ਨਹੀਂ ਕਹਿੰਦਾ, ਬਾਕੀ ਤਾਂ ਦੁਨੀਆਂਦਾਰੀ ਆ ਵੀਰੇ। ਇਹ ਤਾਂ ਗੁਰੂ ਨਾਨਕ ਵਰਗੇ ਨਹੀਂ ਬਖਸ਼ੇ, ਆਪਾਂ ਤਾਂ ਕਾਹਦੇ ਵਿਚਾਰੇ ਆ ਭਾਈ।
ਨਹੀਂ ਨਹੀਂ ਵੀਰੇ, ਬਿਲਕੁਲ ਬਿਲਕੁਲ। ਤੇ ਮੈਂ ਜਿਵੇਂ ਤੁਹਾਡਾ ਇਹਦਾ ਮਤਲਬ ਫਿਰ ਜਿਹੜੀਆਂ ਤੁਹਾਡੀਆਂ ਲੇਡੀਜ਼ ਨੇ ਉਹ ਤੁਹਾਡੀਆਂ ਪ੍ਰੇਰਨਾ ਸਰੋਤ ਨੇ, ਉਹ ਤੁਹਾਨੂੰ ਐਪਰੀਸ਼ੀਏਟ ਕਰਦੀਆਂ ਨੇ।
ਹਾਂ ਹਾਂ। ਬਹੁਤ ਮੈਸੇਜ ਆਉਂਦੇ ਨੇ ਵੀਰੇ, ਆਂਟੀਆਂ ਦੇ ਆਉਂਦੇ ਨੇ, ਭੈਣਾਂ ਦੇ ਆਉਂਦੇ ਨੇ।
ਹਾਂਜੀ।
ਬਹੁਤ ਕਹਿੰਦੀਆਂ ਨੇ ਵੀ ਤੁਸੀਂ ਇੱਥੇ ਆਇਓ, ਜਿਵੇਂ ਕੋਈ ਬਠਿੰਡੇ, ਲੁਧਿਆਣੇ ਇੱਦਾਂ। ਕਈ ਵਾਰ ਮੈਂ ਬਾਹਰ ਨਿਕਲਦਾ ਮਿਲ ਜਾਂਦੀਆਂ ਨੇ, ਖਿਲਾਰ ਕੇ ਪੁੱਛਣ ਲੱਗ ਜਾਂਦੀਆਂ ਨੇ ਵੀ ਤੁਸੀਂ ਉਹੀ ਹੋ, ਬੰਦਾ ਕਈ ਵਾਰ ਪਛਾਣ ਨਹੀਂ ਸਕਦਾ।
ਹਾਂ। ਅੱਛਾ।
ਇੱਕ ਵਾਰ ਦੀ ਗੱਲ ਹੈ, ਮੈਂ ਲੁਧਿਆਣੇ ਬੱਸ ਅੱਡੇ 'ਚ ਉਤਰਿਆ, ਮੈਨੂੰ ਬਾਈ ਦੇਖ ਕੇ ਹੱਸੀ ਜਾਵੇ।
ਜੀ। ਜੀ। ਹਾਂ।
ਮੈਂ ਦੇਖ ਲਿਆ, ਮੈਂ ਕਿਹਾ ਵੀਡੀਓ ਦੇਖਦਾ ਉਹ ਵੀਰਾ। ਮੈਂ ਕਿਹਾ ਵੀਰੇ ਕੀ ਹੋ ਗਿਆ?
ਹਾਂ।
ਕਹਿੰਦਾ ਬਾਈ ਯਾਰ ਤੂੰ ਚੰਗਾ ਭਲਾ ਬੰਦਾ, ਕਹਿੰਦਾ ਵੀਡੀਓ 'ਚ ਤਾਂ ਬਹੁਤ ਲੱਕ ਮਾਰਦਾ, ਵੀ ਲੱਗਦਾ ਤਾਂ ਹੈ ਨਹੀਂ ਸਾਲਾ।
ਹੂੰ, ਹਾਂ।
ਮੈਂ ਕਿਹਾ ਬੰਦਾ ਹੀ ਆ ਮੈਂ, ਹੋਰ ਕੀ ਆ।
ਹਾਂ।
ਬਾਕੀ ਕਈ ਹੋਰ ਤਰ੍ਹਾਂ ਦੇ ਦੇਖਦੇ ਨਾ, ਜਿਵੇਂ ਕੋਈ ਹੋਰ ਗ੍ਰਹਿ ਤੋਂ ਬੰਦਾ ਨਹੀਂ ਆ ਗਿਆ ਹੋਵੇ, ਕਿਉਂਕਿ ਜਿਹੜੀ ਬੰਦੇ ਦੀ ਆਪਣੀ ਸੋਚ ਹੀ ਉੱਥੋਂ ਤੱਕ ਸੀਮਤ ਹੈ, ਵੀ ਖੂਹ ਖੂਹ ਦੇ ਡੱਡੂ ਵਾਲਾ ਹਿਸਾਬ ਹੈ, ਉੱਥੇ ਤੱਕ ਹੀ ਆਪਾਂ ਰਹਿੰਦੇ ਹਾਂ।
ਜੀ। ਉੱਥੋਂ ਤੱਕ ਸੀ। ਜੀ ਜੀ ਜੀ। ਮਤਲਬ ਸਾਡੀ ਤੰਗ ਸੋਚ ਹੈ, ਉਹ ਇਹ ਸੋਚਦੇ ਨੇ ਕਿ ਜੇ ਮਤਲਬ ਤੁਹਾਡੇ ਅੰਦਰ ਇਹ ਐਕਟਰ ਹੈ ਇੱਕ ਤਰ੍ਹਾਂ ਦਾ, ਮੈਂ ਤਾਂ ਇਹ ਮਹਿਸੂਸ ਕਰਦਾ ਕਿ ਤੁਹਾਡੇ ਅੰਦਰ ਐਕਟਰ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਓ ਤੁਹਾਨੂੰ ਲੇਡੀਜ਼ ਵਰਗਾ ਡਾਂਸ ਆਉਂਦਾ ਤਾਂ ਬਹੁਤ ਚੰਗੀ ਗੱਲ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਕਿਉਂਕਿ ਬਾਈ ਜੀ ਤੁਸੀਂ ਦੇਖੋ ਵੀ ਮਤਲਬ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਬੰਦੇ ਦੇ ਅੰਦਰ ਬਹੁਤ ਸਾਰੇ ਕਰੈਕਟਰ ਲੁਕੇ ਹੁੰਦੇ ਨੇ, ਉਹਨੂੰ ਕੋਈ ਬੰਦਾ ਪੇਸ਼ ਕਰਦਾ, ਕੋਈ ਨਹੀਂ ਕਰ ਸਕਦਾ। ਜਿਹੜਾ ਪੇਸ਼ ਕਰਦਾ ਉਸ ਦੀ ਉਹ ਮਤਲਬ ਐਕਟਿੰਗ ਹੈ, ਜਾਂ ਆਪਾਂ ਕਹਿ ਦਈਏ ਸਟਾਰੀ ਹੈ, ਉਹਨੂੰ ਪੰਜਾਬੀ 'ਚ ਕਹਿ ਦਈਏ ਅਸੀਂ ਵੀ ਉਹ ਇੱਕ ਤਰ੍ਹਾਂ ਦਾ ਸਟਾਰ ਆ, ਆਪਦੀ ਕਲਾਕਾਰੀ ਨੂੰ ਪੇਸ਼ ਕਰ ਰਿਹਾ। ਇਹਦੇ ਵਿੱਚ ਸਾਡੀ ਮਾਨਸਿਕਤਾ ਨੂੰ ਬਦਲਣ ਦੀ ਲੋੜ ਹੈ। ਇਹ ਨਾ ਸੋਚੋ ਕਿ ਬੰਦਾ ਟੈਂਪੂ ਹੈ ਜੀ, ਲੌਂਡਾ ਜੀ, ਜਨਾਨੀਆਂ ਵਾਲੇ ਕੰਮ ਕਰਦਾ। ਇਹ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਇਹ ਬੈਡ ਨੇ, ਨੈਗੇਟਿਵ ਨੇ। ਤੇ ਬਾਈ ਮੇਰੇ ਨਾਲ ਮੌਜੂਦ ਨੇ। ਬਾਈ ਜੀ, ਜਿਵੇਂ ਹੁਣ ਤੁਸੀਂ ਪਹਿਲਾਂ ਜਾਂ ਸਭ ਤੋਂ ਪਹਿਲਾਂ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਮੈਂ ਇਹ ਚੀਜ਼ ਪੇਸ਼ ਕਰਾਂ ਸੋਸ਼ਲ ਮੀਡੀਆ ਤੇ?
ਮੈਂ ਵੀਰੇ ਟਿਕਟੋਕ 'ਤੇ ਪਾਉਂਦਾ ਹੁੰਦਾ ਸੀ ਪਹਿਲਾਂ, ਤੁਹਾਨੂੰ ਮੈਂ ਦੱਸਿਆ ਸੀ ਭੰਗੜੇ ਵਾਲੀਆਂ ਪਾਉਂਦਾ ਸੀ, ਜ਼ਿਆਦਾ ਵਾਇਰਲ ਨਹੀਂ ਸੀ ਹੁੰਦੀ।
ਜੀ। ਜੀ।
ਮੈਂ ਵੀਰੇ ਅੱਜ ਇਹ ਛੱਡ ਕੇ ਭੰਗੜੇ ਵਾਲੀਆਂ ਪਾਉਣ ਲੱਗ ਜਾ, ਕਿਸੇ ਨੇ ਨਹੀਂ ਦੇਖਣੀ, ਕਿਉਂਕਿ ਦੁਨੀਆ ਸਵਾਦ ਲੈਂਦੀ ਯਾਰ।
ਆਹ ਠੀਕ ਹੈ ਬਾਈ, ਲੋਕ ਸਵਾਦ ਭਾਲਦੇ ਆ।
ਹਾਂ।
ਦੇਖੋ ਸੋਸ਼ਲ ਮੀਡੀਆ ਯੁੱਗ ਆ, ਬਹੁਤ ਸਾਰੇ ਵਿਦਵਾਨ ਇੱਥੇ ਬੈਠੇ ਹੁੰਦੇ ਆ, ਉਹ ਕਮੈਂਟ ਕਰਦੇ ਨੇ ਯਾਰ ਤੁਸੀਂ ਇਹ ਕੀ ਫੁੱਦੂ ਕੰਮ ਕਰਦੇ ਹੋ ਜਾਂ ਇਹ ਵਿਹਲਿਆਂ ਦੇ ਕੰਮ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਕੋਈ ਵੀ ਕੰਮ ਵਿਹਲਿਆਂ ਵਾਲਾ ਨਹੀਂ ਹੈਗਾ, ਬਹੁਤ ਕੰਮ ਤੇ ਮਿਹਨਤ ਲੱਗਦੀ ਹੈ। ਆਹ ਬਾਈ ਨੇ ਬਹੁਤ ਰਿਸਕ ਲਿਆ, ਇਹਦਾ ਪਰਿਵਾਰ ਹੈ, ਇਹਦੇ ਬੱਚੇ ਨੇ, ਇਹਦੀ ਵਾਈਫ ਹੈ, ਹਨਾ, ਹਰੇਕ ਉਹ ਸਕੂਲ ਵੀ ਜਾਂਦੇ ਨੇ, ਤੁਹਾਡੀ ਵਾਈਫ ਵੀ ਬਾਹਰ ਮਿਲਦੀ ਹੋਊ ਆਪਦੀਆਂ ਸਹੇਲੀਆਂ ਨੂੰ, ਆਪਸ ਵਿੱਚ ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਨੇ ਅਕਸਰ।
ਹਾਂਜੀ ਹਾਂਜੀ ਹਾਂਜੀ।
ਹਾਂ ਵੀਰੇ, ਪਤਾ ਕੀ ਪਿੰਡ 'ਚ ਯਾਰ ਜਦੋਂ ਆਪ ਬੁੜੀਆਂ ਛੋਟੇ ਹੁੰਦੇ ਸੀ ਨਾ, ਪਿੰਡਾਂ ਦਾ ਰਿਵਾਜ ਹੈ ਕਿ ਵਿਆਹ ਤੋਂ 7-8 ਦਿਨ ਪਹਿਲਾਂ ਗਾਉਣ ਬਿਠਾ ਲੈਂਦੇ ਸੀ ਲੋਕ, ਵੀ ਬੁੜੀਆਂ ਜਾਂਦੀਆਂ ਹੁੰਦੀਆਂ ਸੀ, ਜਿਵੇਂ ਅਸੀਂ ਛੋਟੇ ਛੋਟੇ ਦੇ ਨਾਲ ਭੱਜ ਜਾਣਾ ਉੱਥੇ, ਜਿਵੇਂ ਉਹ ਗਿੱਧਾ ਗੁੱਧਾ ਪਾਉਂਦੀਆਂ ਸੀ, ਨਾਲ ਹੀ ਨੱਚੀ ਜੇ ਜਾਣਾ, ਇੱਦਾਂ ਦਾ ਜਿਵੇਂ ਸੁਭਾਅ ਬਣ ਗਿਆ।
ਜੀ ਜੀ ਜੀ। ਹਾਂ ਹਾਂ, ਬੱਚਿਆਂ ਨੂੰ ਸ਼ੌਂਕ ਹੁੰਦਾ ਬੁੜੀਆਂ ਨੱਚਦੇ ਦੇਖ ਕੇ।
ਹਾਂਜੀ ਹਾਂਜੀ। ਤੋ ਹੁਣ ਵੀ ਜਿਵੇਂ ਵਿਆਹ ਵੀ ਹੁੰਦਾ, ਗਿੱਧਾ ਪਾ ਲਿਆ, ਭੰਗੜਾ ਪਾ ਲਿਆ, ਇੱਦਾਂ ਸ਼ੌਂਕ।
ਤੁਹਾਨੂੰ ਪਿੰਡਾਂ 'ਚ ਨਹੀਂ ਇਨਵਾਈਟ ਕਰਦੇ ਬਾਈ, ਜਿਵੇਂ ਕਿਸੇ ਦੇ ਵਿਆਹ ਹੁੰਦਾ ਵੀ ਯਾਰ ਸਾਡੇ ਪਿੰਡ ਦਾ ਮੁੰਡਾ ਇਹ ਮਸ਼ਹੂਰ ਹੈ,
ਹਾਂ ਵੀਰੇ, ਆਉਂਦੇ ਨੇ ਫੋਨ, ਪਰ ਮੈਂ ਜਾਂਦਾ ਨਹੀਂ ਯਾਰ। ਮੈਨੂੰ ਆਪ, ਮੈਂ ਵੀਰੇ ਪਰਦੇ ਦੇ ਪਿੱਛੇ ਇਕੱਲਾ ਹੀ ਵੀਡੀਓ ਧਰ ਕੇ ਨਾ, ਟਾਈਮਰ ਲਾ ਕੇ ਮੋਬਾਇਲ 'ਤੇ ਇਕੱਲਾ ਹੀ ਪਾ ਦੇਣਾ ਨਾ ਸਾਹਮਣੇ।
ਤੁਸੀਂ ਜਾਇਆ ਕਰੋ ਬਾਈ। ਅੱਛਾ, ਮਤਲਬ ਕਿਸੇ ਦੇ ਸਾਹਮਣੇ ਨਹੀਂ ਪੇਸ਼ ਕਰਦੇ।
ਯਾਰ ਮੈਨੂੰ ਸ਼ਰਮ ਜਿਹੀ ਆਉਂਦੀ ਆ ਵੀ ਪਿੱਛੋਂ ਮੈਂ, ਲੋਕ ਕਹਿੰਦੇ ਪਿੱਛੋਂ ਤਾਂ ਦੇਖਣਗੇ ਹੀ, ਘਰ ਦੇ ਮੰਮੀ ਹੋਰੀ ਕਹਿੰਦੇ ਵੀ ਪਿੱਛੋਂ ਤਾਂ ਅਗਲਾ ਦੇਖੂ, ਮੈਂ ਪਿੱਛੋਂ ਦੇਖੀ ਜਾਣ, ਮੇਰੇ ਸਾਹਮਣੇ ਤਾਂ।
ਹਾਂ, ਨਹੀਂ ਬਾਈ, ਇਹ ਮੈਂ ਤੁਹਾਨੂੰ ਬੇਨਤੀ ਕਰਦਾ ਤਰਨ ਜੀ, ਤੁਸੀਂ ਇਸ ਗੱਲ ਦੀ ਬਿਲਕੁਲ ਸ਼ਰਮ ਨਾ ਮੰਨੋ। ਇਹ ਤੁਹਾਡਾ ਗੁਣ ਹੈ, ਇਹ ਤੁਹਾਡੇ ਵਿੱਚ ਛੁਪਿਆ ਹੋਇਆ ਐਕਟਰ ਹੈ, ਤੁਸੀਂ ਇਹਨੂੰ ਉਜਾਗਰ ਕਰੋ ਵੱਧ ਤੋਂ ਵੱਧ, ਫੇਰ ਆਪਾਂ ਵਧਾਂਗੇ ਕਿਵੇਂ ਅੱਗੇ।
ਹੂੰ ਹੂੰ।
ਜੇ ਤੁਸੀਂ ਇਹ ਚੀਜ਼ ਨੂੰ ਲਾਗੂ ਨਹੀਂ ਕਰੋਗੇ, ਲੋਕਾਂ ਸਾਹਮਣੇ ਆਪਦੀ ਪੇਸ਼ਕਾਰੀ ਨਹੀਂ ਕਰੋਗੇ, ਤਾਂ ਆਪਾਂ ਨੂੰ ਫਿਰ ਲੋਕਾਂ ਦੇ ਵਿੱਚ ਪ੍ਰਸ਼ੰਸਾ ਕਿਵੇਂ ਹੋਊ? ਪਾਲ ਸਿੰਘ ਸਮਾਓ ਨੂੰ ਜਾਣਦੇ ਹੋ ਤੁਸੀਂ?
ਹਾਂ, ਜਾਣਦੇ ਵੀਰੇ, ਜਾਣਦੇ।
ਜਾਣਦੇ ਹੋ ਨਾ? ਉਹ ਪਾਲ ਸਿੰਘ ਸਮਾਓ ਨੂੰ ਵੀ ਆਹ ਗੱਲਾਂ ਫੇਸ ਕਰਨੀਆਂ ਪਈਆਂ ਸੀ। ਉਹ ਬਾਈ ਬੋਲੀਆਂ ਪਾਉਂਦਾ ਤੇ ਉਹ ਨੱਚਦਾ, ਗਿੱਧਾ ਪਾਉਂਦਾ, ਗਿੱਧਾ ਵੀ ਉਹ ਬਿਲਕੁਲ ਲੜਕੀਆਂ ਵਾਂਗੂ ਪਾ ਲੈਂਦਾ।
ਹੂੰ ਹੂੰ।
ਉਹਨੂੰ ਵੀ ਲੋਕਾਂ ਨੇ ਬਹੁਤ ਕੁਝ ਕਰਿਆ। ਮੈਂ ਆਪਦੇ ਕੰਨਾਂ ਨਾਲ ਸੁਣਿਆ, ਅੱਖਾਂ ਨਾਲ ਦੇਖਿਆ ਕਿ ਬਾਈ ਐਂ ਕਰਦਾ ਵਾ, ਉਹ ਕਰਦਾ, ਪਰ ਅੱਜ ਉਹ ਬੰਦੇ ਦੀ ਇੰਨੀ ਚੜ੍ਹਾਈ ਆ ਬਾਈ ਜੀ, ਉਹ ਵਿਦੇਸ਼ਾਂ ਦੇ ਵਿੱਚ ਟੂਰ ਲਾ ਰਿਹਾ, ਇੰਨੀਆਂ ਮਾਵਾਂ ਦੀਆਂ ਅਸੀਸਾਂ ਲੈ ਰਿਹਾ, ਇੰਨੀਆਂ ਉਹਨੇ ਭੈਣਾਂ ਬਣਾ ਰੱਖੀਆਂ ਨੇ ਜਿਨ੍ਹਾਂ ਨੂੰ ਉਹ ਸੰਧਾਰਾ ਦਿੰਦਾ ਹੈ ਜੀ, ਤੀਆਂ 'ਤੇ ਇਨਵਾਈਟ ਕਰਦਾ ਆਪਦੇ ਘਰੇ, ਉਹਨਾਂ ਨੂੰ ਪੀਪੇ ਦਿੰਦਾ।
ਹੂੰ।
ਮੰਨ ਲਓ ਉਹ, ਪਰ ਉਹਨੇ ਬੰਦੇ ਨੇ ਇਸ ਗੱਲ 'ਤੇ ਉਹਨੂੰ ਕਾਊਂਟਰ ਕੀਤਾ, ਲੋਕਾਂ ਦੀ ਬਕਵਾਸ ਨੂੰ ਕਾਊਂਟਰ ਕਰਕੇ ਅੱਗੇ ਵਧਿਆ, ਤਾਂ ਅੱਜ ਉਹ ਕਾਮਯਾਬ ਹੋਇਆ। ਮੈਂ ਚਾਹੁੰਦਾ ਤੁਹਾਡਾ ਭਵਿੱਖ ਵੀ ਇਸ ਤਰ੍ਹਾਂ ਦਾ ਹੋਵੇ।
ਹਾਂ ਵੀਰੇ, ਹੁਣ ਮੈਂ ਸੋਚ, ਆਪਾਂ ਪਹਿਲਾਂ ਹੁੰਦਾ ਸੀ ਨਵੇਂ ਨਵੇਂ, ਕਿਉਂਕਿ ਜੋ ਕੰਮ ਸ਼ੁਰੂ ਕਰਦੇ ਹਾਂ, ਹੁਣ ਤਾਂ ਕੋਈ ਬੋਲੀ ਜਾਵੇ ਵੀਰੇ, ਮੈਂ ਤਾਂ ਕਦੇ ਟੈਨਸ਼ਨ ਲਈ ਨਹੀਂ, ਕਿਉਂਕਿ ਆਪਾਂ ਆਪਣਾ ਘਰ ਦੇਖਣਾ ਵੀਰੇ, ਲੋਕਾਂ ਥੋੜ੍ਹੀ, ਆਪਾਂ ਨੂੰ ਕਿਹੜਾ ਕਿਸੇ ਨੇ ਖਾਣ ਨੂੰ ਦੇ ਜਾਣਾ ਜਾਂ ਕੋਈ ਬੋਰੀਆਂ ਸਿੱਟ ਜੂਗਾ।
ਜੀ ਜੀ ਬਾਈ ਤੁਸੀਂ ਬਿਲਕੁਲ ਬਿਲਕੁਲ ਬਾਈ ਜੀ, ਜਿਹੜਾ ਕੁਛ ਤੁਸੀਂ ਕਮਾਓਗੇ ਉਹੀ ਖਾਵਾਂਗੇ, ਉਨੀ ਤਰੱਕੀ ਆਪਣੇ ਬੱਚਿਆਂ ਦੀ ਹੋਣੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਹੁਣ ਤੀਆਂ ਅੱਗੇ ਆ ਰਹੀਆਂ ਨੇ, ਤੁਸੀਂ ਲਾਜ਼ਮੀ ਆਪਦੀ ਪਰਫਾਰਮੈਂਸ ਇੱਥੇ ਤੀਆਂ ਲਵਾਓ ਆਪਦੇ ਪਿੰਡ, ਉੱਥੇ ਪਰਫਾਰਮੈਂਸ ਦਿਓ, ਲੋਕ ਖੁਸ਼ ਹੋਣਗੇ ਤੁਹਾਡੇ 'ਤੇ।
ਹੂੰ। ਹਾਂ, ਉਹ ਤਾਂ ਹੈ ਵੀਰੇ, ਸਹੀ ਗੱਲ ਆ।
ਹੈਂ ਜੀ, ਤੁਸੀਂ ਅੱਗੇ ਵਧੋ ਬਾਈ ਜੀ, ਕੋਈ ਦਬਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ। ਬਹੁਤ ਸਾਰੀਆਂ ਹੋਰ ਦੁਆਵਾਂ, ਆਸਾਂ, ਭੈਣਾਂ, ਮਾਵਾਂ ਤੁਹਾਡੇ ਨਾਲ ਨੇ।
Thank you ਵੀਰੇ, thank you ਵੀਰੇ।
ਕੋਈ ਗੱਲ ਨਹੀਂ, ਜੇ ਗਲੀ 'ਚੋਂ ਹਾਥੀ ਲੰਘਦਾ ਤਾਂ ਦੋ ਚਾਰ ਕੁੱਤੇ ਭੌਂਕਦੇ ਹੁੰਦੇ ਆ।
ਉਹ ਤਾਂ ਹੈ।
ਇਹਨਾਂ ਚੀਜ਼ਾਂ ਨੂੰ ਤੁਸੀਂ ਇਗਨੋਰ ਕਰੋ।
ਹਾਂ ਵੀਰੇ, ਮੈਂ ਕਦੇ ਇੰਨੀ ਟੈਨਸ਼ਨ ਲੈਂਦਾ ਨਹੀਂ ਯਾਰ, ਪਹਿਲਾਂ ਹੁੰਦਾ ਸੀਗਾ, ਹੁਣ ਆਪਾਂ ਕਦੇ ਸੋਚ।
ਹਾਂ, ਤੁਸੀਂ ਇਹ ਵੀ ਦਿਮਾਗ 'ਚੋਂ ਛੱਡ ਦਿਓ ਬਾਈ ਜੀ ਗੱਲ ਕਿ ਮੈਂ ਕਿਸੇ ਸਾਹਮਣੇ ਪਰਫਾਰਮ ਨਹੀਂ ਕਰਨਾ। ਤੁਸੀਂ ਪਰਫਾਰਮ ਕਰਿਆ ਕਰੋ, ਤੁਹਾਨੂੰ ਸਕੂਲਾਂ ਕਾਲਜਾਂ 'ਚ ਲੋਕ ਤੁਹਾਨੂੰ ਟੀਚਰ ਬੁਲਾਇਆ ਕਰਨਗੇ, ਲੇਡੀਜ਼ ਬੁਲਾਇਆ ਕਰਨਗੀਆਂ।
ਹੂੰ ਹੂੰ। ਹਾਂ, ਹੁੰਦਾ ਵੀਰੇ, ਇੱਕ ਸੋਸ਼ਲ ਮੀਡੀਆ 'ਤੇ ਆ ਬੱਲੂ ਰਾਮਗੜੀਆ, ਤੁਸੀਂ ਸੁਣਿਆ ਹੋਊ।
ਅੱਛਾ ਜੀ।
ਉਹ ਬਾਈ ਮੈਨੂੰ ਮੈਸੇਜ ਕਰਦਾ ਹੁੰਦਾ, ਵੀਰੇ ਤੂੰ ਖੁੱਲ੍ਹ ਕੇ ਆਇਆ ਕਰ, ਕਿਉਂਕਿ ਉਹ ਬੰਦਾ ਵਧੀਆ ਵੀ ਕਲੱਬਾਂ ਦੇ ਵਿੱਚ ਜਾ ਕੇ ਨਾ ਕੁੜੀਆਂ ਨੂੰ ਡਾਂਸ ਸਿਖਾ ਰਿਹਾ ਤੇ ਉਹ ਕਹਿੰਦਾ ਵੀਰੇ ਤੂੰ ਆਇਆ ਕਰ ਵੀ ਕੋਈ ਚੱਕਰ ਨਹੀਂ, ਲੋਕ ਤਾਂ ਗੱਲਾਂ ਕਰਦੇ ਹੁੰਦੇ ਆ ਵੀ ਇਹਦਾ ਸਾਲਾ ਚੱਲਦਾ ਹੀ ਰਹਿੰਦਾ ਸਿਸਟਮ ਆ।
ਹਾਂ ਜੀ। ਜੀ, ਬਿਲਕੁਲ ਬਾਈ ਜੀ, ਮੈਂ ਤੁਹਾਨੂੰ ਦਿਲਜੀਤ ਦੋਸਾਂਝ ਦੀ ਗੱਲ ਦੱਸੀ ਹੈ। ਹੁਣ ਵਿਚਾਰਾ ਉਹ ਮਿੱਠੇਪੁਰੀ ਆ, ਕਿਹੜਾ ਸੀ ਉਹ ਜਿਹੜਾ ਪਿੱਛੇ ਜੇ ਮਿੱਠੀ ਵਿਚਾਰਾ ਦੇਹਾਂਤ ਹੋ ਗਿਆ।
ਹਾਂ ਹਾਂ ਵੀਰੇ, ਡੈਥ ਹੋ ਗਈ, ਹਾਂਜੀ।
ਹੁਣ ਉਹ ਬਾਈ ਗਰੀਬ ਜੰਮਿਆ ਸੀ, ਗਰੀਬ ਮਰ ਗਿਆ।
ਸਹੀ ਗੱਲ ਹੈ।
ਕਾਰਨ ਕੀ? ਉਹ ਆਪਣੇ ਵਰਗੇ ਘਰਾਂ 'ਚ ਉੱਠਿਆ ਸੀਗਾ, ਹਨਾ, ਇਹੋ ਜਿਹੇ ਹਾਲਾਤਾਂ 'ਚ ਉੱਠਿਆ ਸੀ, ਉਹ ਨਹੀਂ ਇੰਨਾ ਉੱਭਰ ਸਕਿਆ।
ਹੂੰ ਹੂੰ।
ਕਿੱਡੀ ਕਲਾਕਾਰੀ ਸੀ, ਮਨ ਤਾਂ ਖੁਸ਼ ਕਰਦਾ ਸੀ।
ਭਾਈ ਇਹ ਲੋਕ ਯਾਰ ਉਹ ਗੱਲ ਹੈ, ਖਾਂਦੇ ਨੂੰ ਜਰਦੇ ਨਹੀਂ ਤੇ ਭੁੱਖੇ ਨੂੰ ਕੋਈ ਦਿੰਦਾ ਨਹੀਂ। ਇਹ ਸਾਲੇ ਪਿੰਡਾਂ 'ਚ ਆਪਣੇ ਲੋਕ ਇਹੋ ਜਿਹੇ ਹੁੰਦੇ ਆ, ਸਾਲੇ ਲੱਤਾਂ ਖਿੱਚਣ ਵਾਲੇ ਹੁੰਦੇ ਆ।
ਹਾਂ,
ਕੋਈ ਹੱਲ
ਨਹੀਂ ਚਲੋ ਕੋਈ ਗੱਲ ਨਹੀਂ ਬਾਈ, ਆਪਾਂ ਨਾ ਇਹਨਾਂ ਚੀਜ਼ਾਂ ਨੂੰ ਫੇਸ ਕਰਕੇ ਹੀ ਅੱਗੇ ਵੱਧ ਸਕਦੇ ਹਾਂ, ਕਿਉਂਕਿ ਜੇ ਆਪਾਂ ਇਹਨਾਂ ਲੋਕਾਂ ਨੂੰ ਦੇਖ ਕੇ ਚੱਲਾਂਗੇ ਤਾਂ ਫਿਰ ਬਾਈ ਆਪਣਾ ਕੋਈ ਹੀਲਾ ਨਹੀਂ ਬਣਨਾ।
ਹੂੰ। ਹਾਂ ਉਹ ਤਾਂ ਹੈ ਯਾਰ, ਮੈਂ ਟੈਨਸ਼ਨ ਵੀਰੇ ਲੈਂਦਾ ਨਹੀਂ ਯਾਰ, ਹੁਣ ਛੱਡ ਛੁੱਟ ਦਿੱਤੀ ਆ ਲੋਕਾਂ ਦੀ।
ਫਿਰ ਤਾਂ ਹਾਂ, ਫਿਰ ਆਪਾਂ ਕਿਸੇ ਕੰਮ 'ਚ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਇਹ ਤੁਹਾਨੂੰ ਜਿਹੜੀ ਤੁਹਾਡਾ ਅੰਦਰ ਦਾ ਛੁਪਿਆ ਹੋਇਆ ਕਲਾਕਾਰ ਆ, ਉਹਨੂੰ ਉਜਾਗਰ ਕਰਨਾ ਹੀ ਪੈਣਾ।
ਹੂੰ ਹੂੰ।
ਤੇ ਮੈਂ ਬਾਈ ਤੁਹਾਡੇ ਤੋਂ ਇਹ ਆਸ ਕਰਦਾ ਵੀ ਤੁਸੀਂ ਇਸ ਕੰਮ ਨੂੰ ਖੁੱਲ੍ਹ ਕੇ ਕਰੋ, ਕਿ
ਹਾਂ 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 ਵੀਰੇ, ਕੋਈ ਚੱਕਰ ਨਹੀਂ ਵੀਰੇ, ਹੁਣ ਆਪਾਂ ਟੈਨਸ਼ਨ ਲੈਂਦੇ ਨਹੀਂ ਯਾਰ ਇੰਨੀ, ਨਾ ਕਦੇ ਲਈਏ।
ਤੁਸੀਂ ਇਹਨੂੰ ਰੁਜ਼ਗਾਰ ਬਣਾਓ ਆਪਦਾ।
ਹੂੰ ਹੂੰ।
ਦੇਖੋ, ਤੁਸੀਂ ਮੈਨੂੰ ਕੁਛ ਪਰਿਵਾਰ ਦੀਆਂ ਸਮੱਸਿਆਵਾਂ ਵੀ ਦੱਸ ਰਹੇ ਸੀ ਵੀ ਪਿੱਛੇ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ, ਤਾਂ ਬਾਈ ਜੀ ਦੱਸੋ ਕੌਣ ਖੜਾ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ।
ਜਿਹੜੇ ਤੁਹਾਨੂੰ ਪੁੱਠਾ ਬੋਲਦੇ ਨੇ, ਗਲਤ ਕਮੈਂਟ ਕਰਦੇ ਨੇ, ਉਹ ਕੀ ਤੁਹਾਡੇ ਨਾਲ ਖੜੇ ਨੇ?
ਮੈਂ ਤਾਂ ਵੀਰੇ ਕਹਿ ਦਿੰਦਾ ਲੈ ਮੇਰਾ ਪਰਿਵਾਰ ਪਾਲ ਲਓ, ਮੈਂ ਛੱਡ ਦੇਣਾ ਵੀ ਸਾਰਾ ਕੁਛ ਛੱਡ ਦੇਣਾ ਵੀਰੇ।
ਹਾਂ, ਮੈਂ ਛੱਡ ਦੇਣਾ
ਪੰਜ ਬੱਚੇ ਨੇ, ਪੰਜ ਬੱਚੇ ਪੜ੍ਹਾਉਣੇ, ਫੀਸ ਭਰਨੀ, ਬਹੁਤ ਔਖਾ ਕੰਮ ਹੈ, ਅਗਲਾ ਕਹਿ ਦਿੰਦਾ ਵੀਰੇ।
ਜੀ।
ਇੱਕ ਮਜਬੂਰ ਹੋ ਕੇ।
ਬਾਈ ਜੀ, ਮੈਂ ਕਹਿੰਦਾ ਰੋਟੀ ਵੀ ਦੇਣੀ ਬਹੁਤ ਔਖੀ ਹੈ, ਪੜ੍ਹਾਈ ਦਾ।
ਸਹੀ ਗੱਲ ਆ। ਬਾਕੀ ਇੰਨਾ ਇਨਕਮ ਦਾ ਸਾਧਨ ਵੀ ਆਪਣੇ ਕੋਲ ਜ਼ਮੀਨ ਵੀ ਥੋੜ੍ਹੀ ਜਿਹੀ ਆ, ਵੀ ਆ ਮੀਡੀਅਮ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਵੀਰੇ, ਕੋਈ ਇੱਦਾਂ ਦਾ ਕੋਈ ਹੈ ਨਹੀਂ ਚੱਕਰ।
ਜੀ ਜੀ।
ਅਤੇ ਬਾਕੀ ਪਰਿਵਾਰ ਦਾ ਇੱਦਾਂ ਚਲੇ ਜਾਣਾ, ਪਿੱਛੇ ਜਵਾਕਾਂ ਨੂੰ ਸਾਂਭਣਾ ਪਾਲਣਾ ਬਹੁਤ ਔਖਾ ਕੰਮ ਹੋ ਜਾਂਦਾ ਵੀਰੇ।
ਹੂੰ। ਪੰਜ ਬੱਚੇ ਨੇ ਬਾਈ।
ਹਾਂਜੀ, ਇੱਕ ਲੋਕ ਗੱਲਾਂ ਵੀ, ਤਿੰਨ ਭਾਬੀ ਹੋਰਾਂ ਦੇ ਨੇ, ਦੋ ਮੇਰੇ ਆਪਣੇ, ਪੰਜ ਹੋ ਗਏ।
ਜੀ।
ਅਤੇ ਬਾਕੀ ਲੋਕਾਂ ਦੀਆਂ ਗੱਲਾਂ ਜਾਂ ਇੱਦਾਂ ਕਰਨਾ ਵੀਰੇ, ਲੋਕਾਂ ਨੇ ਖਾਣਾ ਤਾਂ ਦੇਣਾ ਨਹੀਂ ਕਿਸੇ ਨੇ। ਹੁਣ ਮੈਂ ਸਾਰਾ ਕੁਛ ਛੱਡ ਕੇ ਘਰੇ ਬਹਿ ਜਾਣਾ ਵੀਰੇ, ਕਿਹੜਾ ਕੋਈ ਦੇਣ ਆ ਜਾਊਗਾ?
ਨਹੀਂ ਬਾਈ, ਕਿਸੇ ਨੇ ਨਹੀਂ ਨਹੀਂ,
ਕੋਈ ਨਹੀਂ ਦਿੰਦਾ ਵੀਰੇ, ਇਹ ਤਾਂ ਦੁਨੀਆਂਦਾਰੀ ਆ ਸਾਲੀ, ਚੱਲਦਾ ਹੀ ਰਹਿੰਦਾ ਸਿਸਟਮ। ਮੈਂ ਤਾਂ ਟੈਨਸ਼ਨ ਲੈਣੀ ਓ ਛੱਡ ਰੱਖੀ ਆ ਬਾਈ, ਜਿਹੜਾ ਬੋਲਦਾ ਬੋਲੀ ਜਾਣ ਦੇ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ। ਨਹੀਂ ਨਹੀਂ ਬਾਈ, ਕੋਈ ਚੱਕਰ ਨਹੀਂ, ਬੋਲਦੇ ਹੁੰਦੇ ਹੀ ਨੇ, ਲੋਕਾਂ ਦਾ ਦਸਤੂਰ ਆ ਇਹ, ਦੁਨੀਆਂਦਾਰੀ ਬਣੀ ਆਈ ਹੈ। ਜਿਵੇਂ ਤੁਸੀਂ ਜ਼ਿਕਰ ਕਰਿਆ ਬਾਬੇ ਨਾਨਕ ਦਾ, ਉਹਨੂੰ ਵੀ ਜਦੋਂ ਲੰਗਰ ਲਾਉਣ ਗਏ ਸੀ ਕਹਿੰਦੇ ਇਹ ਘਰ ਖਵਾਊ ਹੈ, ਉਹਦੇ ਖੁਦ ਮਾਂ-ਬਾਪ ਨੇ।
ਬਾਈ ਤੁਸੀਂ ਆਪਣੀ ਇੰਟਰਵਿਊ ਦੇ ਥੱਲੇ ਦੇਖ ਲਿਓ ਵੀ ਇਹ ਕੋਈ ਬੰਦਾ ਗਾ, ਤੁਸੀਂ ਇਹਦੇ ਕਮੈਂਟ ਕਰਨ ਲੱਗ ਗਏ, ਇਹ ਕੋਈ ਬੰਦਾ ਗਾ, ਇਹਦੇ ਵਿੱਚ ਕੀ ਲੈ, ਕਿਉਂਕਿ ਤੁਹਾਨੂੰ ਵੀ ਬਹੁਤ ਆਉਣਗੇ, ਤੁਸੀਂ ਆਪ ਪੜ੍ਹ।
ਹਾਂਜੀ। ਹਾਂ, ਨਹੀਂ ਬਾਈ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ।
ਹੂੰ
ਮੈਂ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਚਾਹੁੰਦਾ ਜਿਹੜੇ ਦੱਬੇ ਕੁਚਲੇ ਨੇ, ਜਿਨ੍ਹਾਂ ਨੂੰ ਲੋਕ ਨੈਗੇਟਿਵ ਕਰਕੇ ਸ਼ਿਕਾਰ ਬਣਾ ਕੇ ਆਪਦਾ ਉਹਨਾਂ ਨੂੰ ਘਰੇ ਬਿਠਾਲ ਰਹੇ ਨੇ।
ਹੂੰ
ਮੈਂ ਦੇਖੋ, ਮੇਰਾ ਇੱਕ ਪਰਪਸ ਆ ਬਾਈ, ਜੇ ਤੁਸੀਂ ਉਸ ਰੁਜ਼ਗਾਰ ਤੋਂ ਉਹ ਆਪਦਾ ਵੀਡੀਓ ਕਰਕੇ ਜਾਂ ਤੁਸੀਂ ਜਿਹੜੀ ਵੀ ਕਲਾਕਾਰੀ ਦਿਖਾਉਂਦੇ ਹੋ, ਉਹਦੇ ਜ਼ਰੀਏ ਜੇ ਤੁਹਾਨੂੰ 2 ਰੁਪਈਏ ਬਣਦੇ ਨੇ, ਕੋਈ ਸੋਸ਼ਲ ਮੀਡੀਆ 'ਤੇ ਇਨਕਮ ਦਾ ਸਾਧਨ ਬਣਦਾ, ਮੈਨੂੰ ਬਹੁਤ ਖੁਸ਼ੀ ਹੈ ਬਾਈ।
ਹੂੰ ਹੂੰ। ਹਾਂ ਹੁੰਦਾ ਵੀਰੇ, ਬਾਕੀ ਐਂ ਵੀ ਰੁਜ਼ਗਾਰ ਚੱਲੀ ਜਾਂਦਾ ਵੀ ਆਈ ਜਾਂਦਾ ਪੈਸੇ, ਚੱਲ ਬਣੀ ਜਾਂਦਾ।
ਬਿਲਕੁਲ। ਆਪਾਂ ਬਾਈ ਇਹਨਾਂ ਗੱਲਾਂ ਦੀ ਆਪਾਂ ਇਗਨੋਰ ਕਰਦੇ ਹਾਂ ਇਸ ਗੱਲਾਂ ਨੂੰ, ਮੈਂ ਕੁਛ ਨਹੀਂ ਸਮਝਦਾ ਵੀ ਕੌਣ ਕੀ ਕਹਿ ਰਿਹਾ।
ਵੀਰੇ ਕਈ ਯਾਰ ਇਹੋ ਜਿਹੀਆਂ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਅਸੀਂ ਤੇਰੇ ਨਾਲ ਖੜ੍ਹੇ ਹਾਂ। ਮੈਂ ਸਹੀ ਗੱਲ ਦੱਸਾਂ, 20-20 ਹਜ਼ਾਰ, 30-30 ਹਜ਼ਾਰ ਉਹਨਾਂ ਨੇ ਕਈ ਵਾਰ ਜਿਵੇਂ ਕੋਈ ਮਦਦ ਹੁੰਦੀ ਆ, ਉਹ ਅਗਲਾ ਕਰ ਦਿੰਦਾ।
ਹਾਂ ਹਾਂ। ਹੂੰ।
ਜ਼ਰੂਰੀ ਨਹੀਂ ਹੁੰਦਾ ਵੀ ਐਂ ਬੜੇ ਯਾਰ ਯਾਰ ਦੋਸਤ, ਮੈਂ ਆਪਾਂ ਜੇ ਕਹਿ ਦਈਏ ਵੀ ਫਲਾਣਾ ਗੱਲਾਂ ਕਰਦਾ, ਹੁਣ ਇੱਕ ਪਿੱਛੇ ਆਪਾਂ 10 ਜਾਣੇ ਥੋੜ੍ਹੀ ਛੱਡ ਸਕਦੇ।
ਹੂੰ
ਜਿਹੜੇ ਬੰਦੇ ਕਹਿ ਰਹੇ ਨੇ ਯਾਰ ਤੂੰ ਪਾ ਵੀਡੀਓ ਪਾ, ਅਸੀਂ ਦੇਖਣਾ ਚਾਹੁੰਦੇ ਹਾਂ, ਮੈਨੂੰ ਫੋਨ ਆਉਂਦੇ ਨੇ ਵੀਰੇ ਤੂੰ ਟੈਨਸ਼ਨ ਨਹੀਂ ਲੈ।
ਬਿਲਕੁਲ ਬਿਲਕੁਲ। ਨਹੀਂ ਬਾਈ ਜੀ, ਤੁਹਾਡੀਆਂ ਵੀਡੀਓ ਤੇ ਮਿਲੀਅਨ ਮਿਲੀਅਨ ਵਿਊ ਆ, ਉਹ ਜੇ ਤੁਹਾਨੂੰ ਪਿਆਰ ਕਰਦੇ ਨੇ ਲੋਕ ਤਾਂ ਹੀ ਦੇਖਦੇ ਨੇ।
ਹਾਂਜੀ ਹਾਂਜੀ ਵੀਰੇ, ਸਹੀ ਗੱਲ ਆ। ਫਿਰ ਇਹਨਾਂ ਵਿੱਚੋਂ ਕੋਈ ਦੋ ਚਾਰ ਤਾਂ ਹੁੰਦੀ ਨੇ ਵੀਰੇ ਲਾਗ ਡਾਟ।
ਕੋਈ ਚੱਕਰ ਵਾਲੀ ਗੱਲ ਨਹੀਂ ਬਾਈ ਜੀ, ਤੁਸੀਂ ਖੁੱਲ੍ਹ ਕੇ ਕੰਮ ਕਰੋ।
ਹੂੰ।
ਮੈਂ ਤਾਂ ਤੁਹਾਡੀ ਇੰਟਰਵਿਊ ਘੱਟ, ਮੈਂ ਤੁਹਾਨੂੰ ਪ੍ਰੇਰਿਤ ਜ਼ਿਆਦਾ ਕਰਨਾ ਹੈ ਕਿ ਬਾਈ ਤੁਸੀਂ ਦੱਬ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਆ।
ਜੀ ਵੀਰੇ ਜੀ। ਹੂੰ।
ਤੁਸੀਂ ਮਤਲਬ ਪਰਦੇ ਦੇ ਪਿੱਛੇ ਵੀ ਨਾ ਕੰਮ ਕਰੋ, ਖੁੱਲ੍ਹ ਕੇ ਮਾਰਕੀਟ 'ਚ ਆਓ। ਕਿਉਂਕਿ ਹੋ ਸਕਦਾ ਜਿਵੇਂ ਆਪਣੇ ਗਵਾਂਢੀ ਪਿੰਡ ਦਾ ਮੁੰਡਾ ਤੂਤਾ, ਉਹਨੂੰ ਮਤਲਬ ਫਿਲਮਾਂ ਦੇ ਵਿੱਚ ਜੱਟ ਐਂਡ ਜੂਲੀਅਟ 3 'ਚ ਆ ਗਿਆ ਉਹ, ਹੋ ਸਕਦਾ ਤੁਹਾਡਾ ਵੀ ਰੋਲ ਕਿਸੇ ਫਿਲਮ 'ਚ ਆ ਜੇ ਬਾਈ।
ਹਾਂਜੀ ਹਾਂਜੀ। ਹਾਂਜੀ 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 ਹਾਂ। ਹੂੰ
ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਆਪਾਂ ਹਰੇਕ, ਤੁਸੀਂ ਕਿਸੇ ਵੀ ਐਕਟਰ ਦਾ ਸੰਘਰਸ਼ ਦੇਖਿਓ ਹੈਂ ਜੀ, ਉਹ ਬਹੁਤ ਨੀਵੇਂ ਚੱਲੇ ਹੁੰਦੇ ਨੇ। ਹੁਣ ਕਈਆਂ ਨੇ ਘਰ ਛੱਡੇ ਹੁੰਦੇ ਨੇ, ਕਈਆਂ ਨੂੰ ਘਰੋਂ ਬੇਦਖਲ ਕੀਤਾ ਹੁੰਦਾ ਕਿ ਯਾਰ ਤੂੰ ਸਾਡੀ ਬੇਇੱਜ਼ਤੀ ਕਰਾਉਣਾ। ਕਈ ਵਾਰੀ ਮਾਂ ਬਾਪ ਹੀ ਇਹੋ ਜਿਹਾ ਕੁਛ ਕਹਿ ਦਿੰਦੇ ਨੇ।
ਹੂੰ ਹੂੰ। ਸਹੀ ਗੱਲ ਹੈ, ਹੋ ਜਾਂਦਾ ਵੀਰੇ, ਹੋ ਜਾਂਦਾ ਕਈ ਵਾਰ।
ਤੁਹਾਡੇ ਨਾਲ ਵੀ ਕਦੇ ਕੋਈ ਇਹੋ ਜਿਹਾ ਕਿੱਸਾ ਬਾਈ?
ਹਾਂ, ਨਾ ਐ ਨਹੀਂ ਹੋਇਆ। ਮੈਨੂੰ ਕਮੈਂਟ ਇੱਕ ਦੋ ਵਾਰੀ ਜਿਵੇਂ ਵੀਰੇ ਤੂੰ ਕੱਪੜੇ ਵੀ ਪਾ ਲਾ ਜਨਾਨੀਆਂ ਵਾਲੇ, ਵੀ ਇੱਕ ਬਾਈ ਜੀ ਨੇ ਕਮੈਂਟ ਕੀਤਾ।
ਹਾਂਜੀ। ਹਾਂ
ਮੈਂ ਕਿਹਾ ਵੀਰੇ ਕੋਲ ਮੇਰੇ ਕੋਲ ਤਾਂ ਹੈ ਨਹੀਂ ਗੇ, ਵੀ ਜੇ ਤੇਰੀ ਭੈਣ ਦੇ ਹੈਗੇ ਨੇ ਕੋਈ ਚੱਡੀ ਚੁੱਡੀ ਬਰਾ ਬਰੂ ਭੇਜ ਦੇ, ਮੈਂ ਸਾਰਾ ਕੁਝ ਪਾ ਕੇ ਤਿਆਰ ਹੋ ਕੇ ਵੀ ਵੀਡੀਓ ਪਾ ਦੂੰਗਾ।
ਹਾਂ ਹਾਂ ਹਾਂ।
ਫਿਰ ਉਹ ਸਾਲਾ ਬਲੌਕ ਕਰ ਗਿਆ। ਇਹੋ ਜਿਹੇ ਲੋਕ ਨੇ ਵੀਰੇ।
ਨਾ ਨਾ, ਤੁਸੀਂ ਕਹੋ ਮੈਂ ਪਾਉਂਗਾ ਕਿ ਬਾਈ ਕੋਈ ਨਾ, ਜਦੋਂ ਮੈਂ ਇੰਨੇ ਕਾਬਲ ਹੋ ਗਿਆ ਮੈਂ ਉਹ ਵੀ ਪਾਲੂੰਗਾ, ਤਾਂ ਕਿੱਡੀ ਗੱਲ ਹੈ ਬਾਈ
ਹੂੰ ਹੂੰ। ਪਤਾ ਕੀ ਹੈ, ਵੱਡੇ ਪਰਦਿਆਂ ਤੇ ਆਹ ਤੁਸੀਂ ਲਾ ਲਓ ਬੱਬਰ ਰਾਏ ਵਰਗੇ, ਜੱਸੀ ਗਿੱਲ ਵਰਗੇ, ਜਦੋਂ ਫਿਲਮਾਂ ਬਣਾਉਂਦੇ ਨੇ ਇਹ ਵੀ ਕਿਰਦਾਰ ਕਰਦੇ ਨੇ ਲੜਕੀਆਂ ਵਾਲਾ, ਕਿਉਂਕਿ ਉਹ ਵੱਡੇ ਪਰਦੇ ਤੇ ਆਇਆ ਵਾ, ਲੋਕ ਲੁਕੋ ਲੈਂਦੇ, ਛੁਪ ਜਾਂਦੇ, ਹਾਂ ਇਹ ਤਾਂ ਐਕਟਰ ਹੈਗਾ।
ਜੀ। ਉਹਨਾਂ ਉਹ ਛਾਪਦੇ ਨੇ।
ਹੂੰ ਹੂੰ। ਉਹੀ ਤਾਂ ਗੱਲ ਆ, ਦੂਜੇ ਬੰਦੇ ਨੂੰ, ਮਾੜੇ ਬੰਦੇ ਨੂੰ ਬੰਦਾ ਲੱਤਾਂ ਖਿੱਚਣ ਵਾਲਾ ਜ਼ਿਆਦਾ ਹੁੰਦਾ ਸਾਲੇ।
ਆਪਣੀ ਆਪਣੀ ਪਹੁੰਚ ਘੱਟ ਹੁੰਦੀ ਹੈ ਤਾਂ ਆਪਾਂ ਨੂੰ ਲੋਕ ਦਬਾਉਣਾ ਸ਼ੁਰੂ ਕਰ ਦਿੰਦੇ।
ਸਹੀ ਗੱਲ ਹੈ ਬਾਈ, ਤਾਂ ਹੀ ਤਾਂ ਬਾਹਰਲੀਆਂ ਕੰਟਰੀਆਂ ਕਾਮਯਾਬ ਨੇ, ਉੱਥੇ ਕੋਈ ਇਹੋ ਜਿਹਾ ਸਿਸਟਮ ਹੈ ਹੀ ਨਹੀਂ।
ਨਹੀਂ ਬਾਈ, ਇੱਥੇ ਵੀ ਸਾਰਾ ਕੁਝ ਹੈ, ਇਹ ਆਪਣੀ ਸੋਚ ਆ। ਜਦੋਂ ਤੁਸੀਂ ਉਹਨਾਂ ਲੋਕਾਂ ਬਾਰੇ ਸੋਚਣੋਂ ਹਟ ਗਏ, ਤੁਸੀਂ ਕਹੋ ਵੀ ਮੈਂ ਹਾਂ ਬਾਈ ਲੇਡੀਜ਼ ਕੱਪੜੇ ਵੀ ਪਾ ਕੇ ਆਉਂਗਾ, ਮੈਂ ਕੰਮ ਕਰਦਾ, ਮੈਂ ਐਕਟਰ ਹਾਂ, ਮੇਰੇ ਜਵਾਕ ਨੇ, ਮੇਰੀ ਘਰ ਵਾਲੀ ਆ, ਮੈਂ ਜਵਾਕ ਜੰਮੇ ਨੇ, ਕਿਤੋਂ ਲੈ ਕੇ ਤਾਂ ਨਹੀਂ ਆਇਆ।
ਹੂੰ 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 ਹੂੰ
ਜੇ ਕਿਸੇ ਨੂੰ ਕਿਸੇ ਤੁਹਾਡੀ ਮਰਦਾਨਗੀ ਤੇ ਸ਼ੱਕ ਹੈ ਤਾਂ ਉਹ ਤੁਹਾਡੇ ਬੱਚਿਆਂ ਨੂੰ ਮਿਲ ਲੇ, ਵਾਈਫ ਨੂੰ ਪੁੱਛ ਲੇ, ਉਹ ਤੁਹਾਡਾ ਐਕਟਰ ਹੈ, ਕਲਾਕਾਰੀ ਹੈ, ਉਹ ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ ਹੂੰ। ਮੈਂ ਕਹਿ ਦੇਣਾ ਵੀਰੇ, ਕਈ ਕਮੈਂਟ ਕਰਦੇ ਨੇ, ਮੈਂ ਕਿਹਾ ਵੀਰੇ ਘਰੇ ਛੱਡ ਕੇ ਦੇਖ ਲੈ ਕਿਤੇ ਜੇ ਕੋਈ ਹੈਗੀ ਆ।
ਹਾਂ, ਨਹੀਂ ਨਹੀਂ ਨਹੀਂ, ਤੁਸੀਂ ਇਹੋ ਜਿਹੇ ਵੀ ਨਾ ਕਮੈਂਟ ਕਰਿਆ ਕਰੋ।
ਫਿਰ ਯਾਰ ਹਟਦੇ ਨਹੀਂ ਵਾਰ-ਵਾਰ ਨਾ ਬੰਦੇ ਨੂੰ ਜਦੋਂ ਟੌਰਚਰ ਕਰੀ ਜਾਣਾ, ਫਿਰ ਕਈ ਵਾਰ ਮਾਈਂਡ ਵੀਰੇ ਕਿਹੋ ਜਿਹਾ ਹੁੰਦਾ, ਕਈ ਵਾਰ ਆਪਾਂ ਕਿਹੜੇ ਸੁਭਾਅ 'ਚ ਬੈਠੇ ਹੁੰਦੇ ਆ।
ਨਹੀਂ ਨਹੀਂ, ਮੈਂ ਸਮਝ ਗਿਆ ਬਾਈ ਜੀ, ਪਰ ਆਪਾਂ ਕਿਸੇ ਨਾਲ ਦੇਖੋ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕਰਨੀ ਹੈਗੀ, ਕਿਉਂਕਿ ਇਹਨਾਂ ਚੀਜ਼ਾਂ ਨਾਲ ਉਹੀ ਦਰਸ਼ਕ ਤੁਸੀਂ ਦੇਖਿਓ ਜਿਹੜੇ ਤੁਹਾਨੂੰ ਕਮੈਂਟ ਕਰਦੇ ਨੇ, it means ਤੁਹਾਨੂੰ ਉਹ ਨੋਟਿਸ ਕਰ ਰਹੇ ਨੇ।
ਹੂੰ
ਜਿਹੜੇ ਬੰਦੇ ਨੇ ਦੇਖ ਕੇ ਛੱਡਤਾ, ਬੇਸ਼ੱਕ ਉਹ ਤੁਹਾਨੂੰ ਲਾਈਕ ਕਰ ਰਿਹਾ ਪਰ ਉਹਨੇ ਕਮੈਂਟ ਨਹੀਂ ਕਰਿਆ, it means ਉਹ ਸਵਾਦ ਲੈ ਕੇ ਉਹਨੇ ਛੱਡਤਾ।
ਹੂੰ
ਜਿਹੜਾ ਤੁਹਾਨੂੰ ਕਮੈਂਟ ਕਰ ਰਿਹਾ, ਬੇਸ਼ੱਕ ਨੈਗੇਟਿਵ ਕਰ ਰਿਹਾ, ਉਹ ਤੁਹਾਨੂੰ ਤੁਹਾਡੇ ਬਾਰੇ ਸੋਚ ਰਿਹਾ, ਉਹਦੇ ਮਨ ਦੇ ਵਿੱਚ ਆਪਣੀ ਜਗ੍ਹਾ ਹੈ, ਇਸ ਮਤਲਬ ਉਹ ਆਪਣੇ ਵਾਸਤੇ ਕੀਮਤੀ ਹੈ।
ਹੂੰ ਹੂੰ।
ਹਾਂ, ਇਹ ਤਾਂ ਹੈ ਵੀਰੇ,
ਉਹਨੂੰ ਆਪਾਂ ਪੋਜ਼ੀਟਿਵ ਹੀ ਲੈਣਾ, ਨੈਗੇਟਿਵ ਨਹੀਂ ਲੈਣਾ।
ਸਹੀ ਗੱਲ ਹੈ। ਬਾਕੀ ਵੀਰੇ ਕੋਈ ਆ ਕੇ ਪੁੱਛ ਲੈ ਯਾਰ, ਜੇ ਕੋਈ ਗੱਲ ਹੈ ਮੂੰਹ ਤੋਂ ਗੱਲ ਕਰੇ। ਹੁਣ ਆਪਾਂ ਪਰਦੇ ਪਿੱਛੇ ਯਾਰ ਤੁਸੀਂ ਮੈਨੂੰ ਗਾਲਾਂ ਕੱਢੀ ਜਾਓ, ਮੈਂ ਤੁਹਾਨੂੰ ਜਾਣ ਨਹੀਂ ਪਛਾਣ ਨਹੀਂ, ਕੋਈ ਪਾ ਕੇ 10 ਰੁਪਏ ਦਾ ਨੈੱਟ ਪੈਕ ਅਗਲਾ ਉਹ ਦੂਜੇ ਕਮੈਂਟ ਕਰੀ ਜਾਵੇ, ਉਹ ਗੱਲ ਨਹੀਂ ਨਾ ਹੋਣੀ।
ਨਹੀਂ ਨਹੀਂ ਬਾਈ, ਨਹੀਂ ਬਾਈ, ਨਹੀਂ ਨਹੀਂ, ਕਰੀ ਜਾਣ ਦਿਓ ਬਾਈ। ਤੁਹਾਡੀ ਜਿੰਨੇ ਕਮੈਂਟ ਆਉਂਦੇ ਨੇ ਉਨਾ ਬੰਦਾ ਅੱਗੇ ਜਾਂਦਾ। ਉਹਦੇ ਫੇਸਬੁੱਕ ਜਾਂ ਇੰਸਟਾਗ੍ਰਾਮ ਪੇਜ 'ਤੇ ਜਿੰਨੇ ਲੋਕ ਜੁੜੇ ਹੁੰਦੇ ਆ, ਤੁਹਾਨੂੰ ਅੱਗੇ ਦੇਖਦੇ ਨੇ। ਉਹ ਸਾਰਾ ਕੁਝ ਪੋਜ਼ੀਟਿਵ ਵੇ ਨਾਲ ਜੇ ਤੁਸੀਂ ਵੀ ਸੋਚਣਾ ਸ਼ੁਰੂ ਕਰੋਗੇ ਤਾਂ ਬਹੁਤ ਅੱਗੇ ਬਾਈ ਜੀ ਆਪਾਂ ਜਾ ਸਕਦੇ ਹਾਂ।
ਹਾਂ, ਉਹ ਤਾਂ ਹੈ ਵੀਰੇ।
ਹੈਂ, ਹੁਣ ਗੋਪੀ ਬਾਬੇ, ਉਹਨੂੰ ਗੋਪੀ ਨੂੰ ਬਾਬਾ ਕਹਿਣ ਲੱਗ ਗਏ, ਤਵਾ ਲਾਈ ਜਾਂਦੇ ਆ।
ਹੂੰ
ਬਾਬਾ ਨਾ ਉਹਨੇ ਕਿਹਾ ਕਦੇ ਵਿਚਾਰੇ ਨੇ, ਗੋਪੀ ਨੇ ਬਾਬਾ ਕਿਹਾ ਆਪਦੇ ਆਪ ਨੂੰ?
ਆਈ ਆ ਬਾਈ ਦੁਨੀਆ ਜਿਹਦੇ ਮਗਰ ਪੈ ਜੇ ਫਿਰ ਤੁਹਾਨੂੰ ਪਤਾ ਹੀ ਹੈਗਾ।
ਠੀਕ ਹੈ ਨਾ? ਗੋਪੀ ਦੀ ਚੜ੍ਹਾਈ ਹੋ ਗਈ, ਉਹਦੇ ਬੋਲ ਚੱਲਣ ਲੱਗ ਗਏ, ਉਹਨੂੰ ਬਾਬਾ ਕਹਿ ਕੇ ਭੰਡਣ ਲੱਗ ਗਏ ਲੋਕ।
ਹੂੰ
ਉਹਨੇ ਕਿੱਦਾਂ ਕਿਹਾ ਵੀ ਮੈਂ ਪੁੱਛਿਆ ਦਿੰਦਾ?
ਸਹੀ ਗੱਲ ਆ। ਆਈ ਆ ਦੁਨੀਆਦਾਰੀ ਬਸ, ਤੁਹਾਨੂੰ ਪਤਾ ਹੀ ਅੱਜ ਕੱਲ੍ਹ।
ਹੈਂ ਜੀ, ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਹੌਸਲਾ ਰੱਖੋ। ਇਹ ਹਰਮਨ ਚੀਮੇ ਵਰਗੇ ਨੇ, ਉਹ ਸੀਤੂ ਆ ਜਿਹੜਾ ਕਿੱਥੋਂ ਦਾ ਉਹ ਸੋਨੀ ਸੀਤੋ ਵਾਲੀ ਆ।
ਹੂੰ ਸੋਨੂ ਸੀਤੋ ਵਾਲਾ,
ਜਦੋਂ ਇਹੋ ਜਿਹੇ ਇਹੋ ਜਿਹੇ ਚਿਹਰੇ ਚੱਲ ਸਕਦੇ ਆ ਬਾਈ, ਤੇਰੇ 'ਚ ਕਾਹਦੀ ਕਮੀ ਹੈ ਯਾਰ?
ਇਹ ਤਾਂ ਹੈ ਵੀਰੇ। ਹਾਂ ਤਾਂ
ਹੈਂ ਜੀ, ਤੁਹਾਡੇ 'ਚ ਕਲਾਕਾਰੀ ਹੈ। ਕੁਛ ਬੰਦੇ ਆਪਦੇ ਫੁੱਦੂਪਣ ਕਰਕੇ ਚੱਲ ਗਏ, ਤੁਹਾਡੇ 'ਚ ਤਾਂ ਕਲਾਕਾਰੀ ਹੈ। ਤੁਸੀਂ ਕਾਹਤੋਂ ਇਹਨਾਂ ਬਾਰੇ ਸੋਚਦੇ ਹੋ, ਕਿਸੇ ਬਾਰੇ ਸੋਚਦੇ ਹੋ? ਦਬਣ ਦੀ ਲੋੜ ਨਹੀਂ ਬਾਈ, ਖੁੱਲ੍ਹ ਕੇ ਮਾਰਕੀਟ 'ਚ ਆਓ।
ਹਾਂ, ਉਹ ਤਾਂ ਹੈ।
ਤੇ ਕੋਈ ਬੋਲੀ ਬਾਲੀ ਸੁਣਾਓ ਬਾਈ ਬਣ ਕੇ ਸਾਨੂੰ ਵੀ, ਸਾਡੇ ਦਰਸ਼ਕਾਂ ਨੂੰ ਕੋਈ ਕਰਕੇ ਦਿਖਾਓ ਯਾਰ ਮਾੜਾ ਮੋਟਾ ਮਨੋਰੰਜਨ, ਸਾਡੇ ਲੋਕਾਂ ਦਾ ਚਿੱਤ ਖੁਸ਼ ਹੋਵੇ ਕਿ ਹਾਂ ਵਾਕਈ ਬਾਈ 'ਚ ਕਲਾ।
ਕਾਨਾ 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 ਨਦੀਓਂ ਪਾਰ ਖੜੇ ਗੁਰੂ ਨਾਨਕ ਤੇ ਮਰਦਾਨਾ। ਥੋੜ੍ਹੀ ਥੋੜ੍ਹੀ ਮੈਂ ਭਿੱਜ ਗਈ ਨਾਲੇ ਭਿੱਜ ਗਿਆ ਹੁਸਨ ਬਗਾਨਾ। ਸੋਹਣੀ ਪੁੱਤ ਮੰਗਦੀ ਦਹੀਂ ਉਤਲਿਆ ਭਗਵਾਨਾ, ਸੋਹਣੀ ਪੁੱਤ ਮੰਗਦੀ।
ਕਿਆ ਬਾਤ ਹੈ ਕਿੰਨੀ ਬਾਈ ਜੀ। ਡਾਂਸ ਕਰਕੇ ਦਿਖਾਓ ਨਾਲ, ਤੁਸੀਂ ਡਾਂਸ ਕਰਕੇ ਵੀ ਬੋਲੀ ਗਾਓ ਤੇ ਡਾਂਸ ਕਰੋ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਬਾਈ ਖੜਾ ਹੋ ਕੇ ਕਰੂਗਾ ਥੋੜਾ ਜਿਹਾ ਇਹਨੂੰ ਪਿੱਛੇ ਕਰਕੇ। ਬਾਈ ਜੀ ਕਰਕੇ ਦਿਖਾਓ, ਬੋਲੀ ਪਾ ਕੇ ਦਿਖਾਓ ਡਾਂਸ ਕਰਕੇ।
ਮੈਂ ਤਾਂ ਓਪਰੀ ਧੀ ਵੇ ਬਾਲਮਾ, ਤੂੰ ਵੀ ਪੁੱਤ ਬਗਾਨਾ ਵੇ। ਮੈਂ ਤੇ ਘਰ ਤੋਂ ਸਾਗ ਲੈਣ ਦਾ, ਮੈਂ ਤਾਂ ਘਰ ਤੋਂ ਸਾਗ ਲੈਣ ਦਾ ਲਾ ਕੇ ਆਈ ਬਹਾਨਾ।
ਬੱਲੇ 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 ਬੱਲੇ,
ਵੀਣੀ ਫੜ ਕੇ ਖੜ ਗਿਓ ਸਾਡੀ, ਦੱਸ ਦੇ ਕਿਉਂ ਬੇਈਮਾਨਾ। ਕੱਚੀਆਂ ਕੈਲਾਂ ਦਾ ਕੌਣ ਭਰੂ ਹਰਜਾਨਾ, ਕੱਚੀਆਂ ਕੈਲਾਂ ਦਾ ਕੌਣ ਭਰੂ ਹਰਜਾਨਾ।
ਕਿਆ ਬਾਤ ਹੈ। ਮੈਨੂੰ ਤਾਂ ਐਂ ਲੱਗਦਾ ਬਾਈ ਯਾਰ ਤਰਨਪ੍ਰੀਤ ਵੀ ਮੈਂ ਕਹਿੰਦਾ ਇੰਨੀ ਸਾਫ਼ ਐਕਟਿੰਗ ਤਾਂ ਲੇਡੀਜ਼ ਵੀ ਨਹੀਂ ਕਰ ਸਕਦੀਆਂ ਯਾਰ। ਹੈਂ,
ਹਾਂ, ਹੁੰਦਾ ਵੀਰੇ, ਕਈ ਲੇਡੀਆਂ ਦੇ ਆਉਂਦੇ ਫੋਨ ਵੀ ਤੂੰ ਬਹੁਤ ਵਧੀਆ ਨੱਚਦਾ ਮਰਦਾ।
ਹਾਂ, ਚਿੱਤ ਖੁਸ਼ ਕਰਤਾ, ਵੀਣੀ ਨੂੰ ਵੀ ਉਵੇਂ ਦਿਖਾਲਤਾ ਹੈ, ਬਾਂਹ ਵੀ ਫੜੀ ਦਿਖਾਤੀ। ਤੇ ਮਤਲਬ ਤੁਹਾਡੀ ਐਕਟਿੰਗ ਤੋਂ ਇਹ ਮਹਿਸੂਸ ਹੁੰਦਾ ਕਿ ਬੰਦਾ ਖੁੱਬ ਕੇ ਇਸ ਚੀਜ਼ ਨੂੰ ਪੇਸ਼ ਕਰ ਰਿਹਾ।
ਹਾਂ, ਹੁੰਦਾ ਹੀ ਆ ਵੀਰੇ, ਜਿਹੜੇ ਕੰਮ 'ਚ ਆਪਾਂ ਵੜ ਜਾਈਏ ਫਿਰ ਜੋ ਆਪਾਂ ਦਿਲੋਂ ਨਾ ਕਰੀਏ ਫਿਰ ਉਹ ਤਾਂ ਕੀ ਫਾਇਦਾ, ਫਾਰਮੈਲਿਟੀ।
ਹਾਂ, ਜਿਹੜੇ ਮਤਲਬ ਤੁਹਾਡੀ ਜਿਹੜੀ ਇਹ ਪਰਫਾਰਮੈਂਸ ਹੈ ਉਹ ਦਿਲੋਂ ਆ। ਬਾਈ ਜੀ, ਤੁਹਾਨੂੰ ਔਰਤਾਂ ਬਹੁਤ ਪਿਆਰ ਕਰਨਗੀਆਂ। ਤੁਸੀਂ ਜਿਵੇਂ ਹੁਣ ਤੀਆਂ ਆਉਂਦੀਆਂ ਨੇ, ਸਾਉਣ ਆ ਰਿਹਾ, ਤੀਆਂ ਆਉਣਗੀਆਂ, ਤੁਸੀਂ ਉੱਥੇ ਆਪਦਾ ਪਰਫਾਰਮੈਂਸ ਕਰੋ, ਮੈਂ ਵੀ ਤੁਹਾਡੀ ਮਦਦ ਕਰਾਂਗਾ।
ਹਾਂਜੀ ਹਾਂਜੀ। ਹੂੰ
ਤੁਸੀਂ ਪਿੰਡ ਇੱਥੇ ਰੱਖ ਲਓ, ਸਾਡੇ ਪਿੰਡ ਆ ਜਾਓ, ਮੈਂ ਉੱਥੇ ਤੀਆਂ ਲਵਾ ਦੂੰ।
ਹੂੰ
ਮੈਂ ਤੁਹਾਨੂੰ ਇਨਵਾਈਟ ਕਰੂੰਗਾ, ਤੁਸੀਂ ਆ ਕੇ ਉੱਥੇ ਆਪਾਂ ਬਾਈ ਤੁਹਾਡਾ ਪੂਰਾ ਸਾਥ ਦੇਵਾਂਗੇ ਤਰਨ ਜੀ।
ਜੀ ਵੀਰੇ ਜੀ, ਧੰਨਵਾਦ ਵੀਰੇ ਬਹੁਤ ਬਹੁਤ।
ਤੁਸੀਂ ਖੁੱਲ੍ਹ ਕੇ ਬਾਈ ਜੀ ਕੰਮ ਕਰੋ, ਮੇਰੀ ਬੇਨਤੀ ਹੈ। ਜਿਵੇਂ ਮੈਨੂੰ ਤੁਸੀਂ ਆਫ the camera ਸਾਰੇ ਆਪਦੇ ਪਰਿਵਾਰ ਦੀ ਸਥਿਤੀ ਬਾਰੇ ਦੱਸਿਆ, ਸਾਰੀ ਗੱਲਬਾਤ ਕਰੀ ਹੈ, ਮੇਰਾ ਮਨ ਮਤਲਬ ਮੈਂ ਇਸ ਗੱਲ ਨੂੰ ਸਮਝਦਾ ਗਾ ਕਿ ਕਿੰਨਾ ਔਖਾ ਗਾ ਜਦੋਂ ਬਰਾਬਰ ਦਾ ਭਾਈ ਹੈ ਜੀ, ਤਿੰਨ ਬੱਚੇ ਅਤੇ ਵਿਧਵਾ ਵਾਈਫ ਨੂੰ ਛੱਡ ਕੇ ਚਲਿਆ ਜਾਵੇ ਤਾਂ ਇੱਕ ਉਸ ਤੋਂ ਬਾਅਦ ਭਾਈ 'ਤੇ ਕਿੰਨਾ ਬੋਝ ਪੈਂਦਾ, ਮੈਂ ਇਸ ਗੱਲ ਨੂੰ ਮਹਿਸੂਸ ਕਰ ਸਕਦਾ।
ਹਾਂ, ਇਹ ਤਾਂ ਹੈ ਵੀਰੇ। ਹਾਂ ਵੀਰੇ, ਕਈ ਵਾਰ ਕਮੈਂਟ ਵੀ ਆਉਂਦੇ ਨੇ ਵੀ ਮਹੀਨਾ ਹੋ ਗਿਆ ਤੇਰਾ ਭਾਈ ਮਰਿਆ, ਤੂੰ ਨੱਚ ਰਿਹਾ। ਵੀਰੇ ਰੁਜ਼ਗਾਰ ਹੈ, ਜਿਨ੍ਹਾਂ ਦੇ ਮਰ ਜਾਂਦੇ ਨੇ ਉਹ ਕੰਮ 'ਤੇ ਜਾਣਾ ਛੱਡ ਦਿੰਦੇ ਨੇ? ਉਹ ਤਾਂ ਅਗਲਾ ਦੂਜੇ ਦਿਨ ਵਗ ਜਾਂਦਾ।
ਬਾਈ ਜੀ ਇਹ ਪਰਮਾਤਮਾ ਦੇ ਹੱਥ ਹੈ ਨਾ, ਇਹਨੂੰ ਆਪਾਂ ਨਹੀਂ
ਸਹੀ ਗੱਲ ਆ, ਹਾਂ, ਜੰਮਣ ਮਰਨ ਵੀਰੇ ਤਾਂ ਵਾਹਿਗੁਰੂ ਦੀ ਇਹ ਤਾਂ ਇੱਕ ਖੇਡ ਹੈ ਹੀ ਆ।
ਜੰਮਣ ਮਰਨ ਲਿਖ ਲਿਖ ਕੇ ਆਏ ਹੋਏ ਨੇ।
ਸਹੀ ਗੱਲ ਹੈ, ਇਹ ਤਾਂ ਹੁੰਦਾ ਹਾਂ। ਹੂੰ
ਇਹ ਇੱਥੇ ਨਾ ਕਿਸੇ ਦਾ ਜ਼ੋਰ ਹੈ, ਇੱਥੇ ਹੀ ਆ ਕੇ ਬੰਦਾ ਹਾਰਦਾ।
ਹੂੰ। ਜਿਉਣਾ ਤਾਂ ਵੀਰੇ ਝੂਠ ਆ, ਮੌਤ ਤਾਂ ਸੱਚ ਹੀ ਆ ਨਾ, ਇਹ ਤਾਂ ਆਉਣੀ ਆਉਣੀ ਆ ਆਪਾਂ ਨੂੰ ਇੱਕ ਦਿਨ।
ਜੀ ਜੀ। ਮੇਰਾ ਇੱਕ ਦੋਸਤ ਆ ਵੀਰੇ ਤਰਨਪ੍ਰੀਤ, ਪਰਸੋਂ ਚੌਥੇ ਮੈਂ DC ਦਫ਼ਤਰ ਦੇ ਵਿੱਚ DC ਸਾਹਿਬ ਦਾ ਸਟੈਨੋ ਲੱਗਿਆ ਹੋਇਆ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਕਿ ਮੇਰੀ ਮਾਸੀ ਦੇ ਬੇਟੇ ਦਾ ਵਿਆਹ ਸੀਗਾ, ਬਹੁਤ ਵਧੀਆ ਘਰੋਂ ਬਿਲੋਂਗ ਕਰਦੇ ਨੇ ਅਤੇ ਉਹਨਾਂ ਦੇ ਮਾਸੀ ਜੀ ਵੀ ਚੰਗੇ ਬਹੁਤ, ਮਤਲਬ ਇੰਨੇ ਹੈਲਥ ਕੌਂਸੀਅਸ ਸੀਗੇ ਵੀ ਗੱਲਾਂ ਹੀ ਛੱਡ ਦਿਓ, ਮਤਲਬ ਸਿਹਤ ਨੂੰ ਲੈ ਕੇ ਬਹੁਤ ਚਿੰਤਤ ਰਹਿੰਦੇ ਸੀ।
ਜੀ ਵੀਰੇ। ਹੂੰ ਹੂੰ ਹੂੰ।
ਉਹ ਕਹਿੰਦਾ ਅਸੀਂ ਸਾਰੀ ਸ਼ੋਪਿੰਗ ਸ਼ੋਪਿੰਗ ਕਰਕੇ ਆ ਕੇ ਵਿਆਹ ਰੱਖਤਾ ਹੈ ਜੀ, ਅਤੇ ਮਾਸੀ ਨੂੰ ਯਕਦਮ ਪਤਾ ਨਹੀਂ ਕੀ ਹੋਇਆ, ਛੋਟੀ ਜਿਹੀ ਤਕਲੀਫ ਹੋਈ, ਆਪਾਂ ਹਾਰਟ ਅਟੈਕ ਕਹਿ ਦਿੰਦੇ ਹਾਂ ਜਾਂ ਕਿਵੇਂ ਵੀ ਕਹਿ ਲਓ ਹੈ ਨਾ, ਕਹਿੰਦਾ ਵੀ ਹੱਥਾਂ 'ਚ ਹੀ ਸਾਡੇ ਮਤਲਬ
ਜੀ। ਹਾਂਜੀ ਹਾਂਜੀ ਹਾਂਜੀ। ਆਈਂ ਵੀਰੇ ਬ੍ਰਦਰ ਰੋਟੀ ਖਾਂਦਾ ਖਾਂਦਾ ਆਈਂ ਸੌਂ ਗਿਆ, ਅਟੈਕ ਜਿਵੇਂ ਸਾਇਲੈਂਟ ਅਟੈਕ ਨਹੀਂ ਹੁੰਦਾ ਬੰਦੇ ਨੂੰ, ਉਸ ਤਰ੍ਹਾਂ ਬਸ ਡੈਥ ਹੋ ਗਈ ਸੀਗੀ।
ਜੀ, ਮਤਲਬ ਉਹਦਾ ਮੇਰੇ ਭਰਾ ਦਾ, ਉਹ ਦੋਸਤ ਦਾ ਮੇਰੇ ਕਹਿਣ ਦਾ ਮਤਲਬ ਇਹ ਸੀ, ਕਹਿੰਦਾ ਵੀ ਸਾਨੂੰ ਮਾਣ ਗੁਮਾਨ ਨਹੀਂ ਕਿਸੇ ਚੀਜ਼ ਦਾ ਕਰਨਾ ਚਾਹੀਦਾ, ਵੀ ਇਹ ਚੀਜ਼ ਦਾ ਕੁਛ ਨਹੀਂ ਪਤਾ ਵੀ ਕਦੋਂ ਬੰਦੇ ਦੀ ਕੀ ਹਾਲਾਤ ਬਣ ਜਾਣ।
ਹੂੰ, ਇਹ ਤਾਂ ਸਹੀ ਗੱਲ ਹੈ।
ਹੁਣ ਆਪਾਂ ਬੈਠੇ ਵੀਡੀਓ ਕਰੀ ਜਾਂਦੇ ਹਾਂ, ਹੋ ਸਕਦਾ ਮੈਨੂੰ ਤੇਰੇ ਕੋਲੋਂ ਇੱਥੋਂ ਉੱਠ ਕੇ ਜਾਣ ਦਾ ਬਾਈ ਮੌਕਾ ਮਿਲੇ ਨਾ ਮਿਲੇ।
ਹੂੰ, ਸਹੀ ਗੱਲ ਬਾਈ।
ਹੈਂ ਜੀ।
ਜੋ ਆਪਾਂ ਤਾਂ ਦੇਖੋ ਰੋਜ਼ ਜ਼ਿੰਦਗੀ ਹੈ, ਜਦੋਂ ਆਪਾਂ ਸਵੇਰੇ ਉੱਠਦੇ ਹਾਂ ਇਹੀ ਪਰਮਾਤਮਾ ਦਾ ਨਾਮ ਲੈ ਕੇ ਵੀ ਪਰਮਾਤਮਾ ਦਿਨ ਚੜ੍ਹਿਆ ਵਧੀਆ, ਵਧੀਆ ਸੁਭਾਅ, ਵਧੀਆ ਖੁਸ਼ੀ ਨਾਲ ਦਿਨ ਲੰਘੇ, ਕਿਉਂਕਿ ਜ਼ਿੰਦਗੀ ਰੋਜ਼ ਆਪਾਂ ਸੌਂਦੇ ਹਾਂ, ਆਪਣਾ ਪਤਾ ਨਹੀਂ ਸਵੇਰੇ ਉੱਠਣਾ ਕਿ ਨਾ ਉੱਠਣਾ।
ਜੀ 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 ਜੀ। ਤੇ ਬਾਈ ਜੀ ਜਿਵੇਂ ਆਹ ਇੱਕ ਧਾਰਮਿਕ ਬੋਲੀ ਸੁਣਾਈ ਸੀ ਤੁਸੀਂ, ਇਹ ਕਿੱਥੋਂ ਸਿੱਖੀਆਂ ਬਾਈ ਬੋਲੀਆਂ ਇਹ?
ਵੀਰੇ ਛੋਟੇ ਹੁੰਦੇ ਯਾਰ ਬੋਲੀਆਂ ਤਾਂ ਬਹੁਤ ਆਉਂਦੀਆਂ ਨੇ ਵੀਰੇ, ਮੈਂ ਇੰਸਟਾਗ੍ਰਾਮ 'ਤੇ ਹਾਂ, ਜਿਵੇਂ ਤੈਨੂੰ ਚਲੇ ਜਾਂਦੇ ਸੀ ਵੀ ਖੇਡਦੇ ਸੀ ਇੱਦਾਂ ਬੁੜੀਆਂ ਜਿਵੇਂ।
ਬਚਪਨ ਤੋਂ ਹੀ ਸ਼ੌਂਕ ਆ ਤੁਹਾਨੂੰ? ਹਾਂਜੀ। ਮੈਂ ਤਾਂ ਆਹ ਬੋਲੀਆਂ ਬੁੜੀਆਂ ਤੋਂ ਵੀ ਨਹੀਂ ਸੁਣੀਆਂ ਬਾਈ, ਔਰਤਾਂ ਤੋਂ ਵੀ ਨਹੀਂ ਸੁਣੀਆਂ ਕਦੇ ਆਹ ਬੋਲੀਆਂ ਜਿਹੜੀਆਂ ਤੁਸੀਂ ਕਰ ਰਹੇ ਹੋ, ਗਾ ਰਹੇ ਹੋ।
ਹੂੰ। ਹਾਂ ਵੀਰੇ ਹਾਂ, ਬਸ ਉਹੀ ਮਾਇੰਡ 'ਚ ਆਈ ਜਾਂਦੀਆਂ ਫਿਰ ਕੋਈ।
ਤੇ ਹੋਰ ਕਿਹੜੀ ਤੁਹਾਡੀ ਮਨਪਸੰਦ ਕੋਈ ਬੋਲੀ ਹੈ ਇਹੋ ਜਿਹੀ ਪਾ ਕੇ ਹੋਰ ਸੁਣਾਓ ਨਾ ਬਾਈ, ਵਧੀਆ ਮੇਰਾ ਜੀਅ ਲੱਗਿਆ, ਸੋਹਣਾ ਲੱਗਿਆ ਮੈਨੂੰ।
ਤੇਰਾ ਮਾਰਾ ਮੈਂ ਵਿਆਹ ਨਾ ਕਰਾਇਆ, ਜੱਗ ਤੋਂ ਛੜਾ ਅਖਵਾਇਆ, ਨੱਤੀਆਂ ਵੇਚ ਕੇ ਕੋਕਾ ਲਿਆਂਦਾ, ਤੇਰੀ ਝੋਲੀ ਪਾਇਆ, ਨੀ ਜੇ ਡਰ ਮਾਪਿਆਂ ਦਾ, ਯਾਰ ਮਗਰ ਕਿਉਂ ਲਾਇਆ, ਨੀ ਜੇ ਡਰ ਮਾਪਿਆਂ ਦਾ।
ਕਿਆ ਬਾਤ ਹੈ, ਇਹ ਤਾਂ ਬਾਈ ਬਹੁਤ ਵਧੀਆ ਯਾਰ। ਮੈਂ ਤਾਂ ਕਹਿੰਦਾ ਮੈਨੂੰ ਲੱਗਦਾ ਤੁਹਾਡੀ ਮਾਇੰਡ ਦੀ ਕਪੈਸਿਟੀ ਵੀ ਬਹੁਤ ਹੈ ਜਿਹੜਾ ਤੁਸੀਂ ਕਿੰਨੇ ਕੁ ਪੜ੍ਹੇ ਹੋ ਬਾਈ ਤੁਸੀਂ ਤਰਨਪ੍ਰੀਤ?
ਮੈਂ ਵੀਰੇ ਪਲੱਸ 2 ਕੀਤੀ ਹੋਈ ਹੈ।
ਪਲੱਸ 2 ਕੀਤੀ ਹੋ।
ਹਾਂਜੀ।
ਪਰ ਇਹ ਤੁਹਾਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਇਹਨਾਂ ਚੀਜ਼ਾਂ ਦਾ?
ਹਾਂ, ਤੁਹਾਨੂੰ ਦੱਸਿਆ ਜਿਵੇਂ ਜਾਂਦੇ ਪਹਿਲਾਂ ਭੰਗੜਾ ਪਾਉਂਦੇ ਹੁੰਦੇ ਯਾਰ।
ਜੀ।
ਮੈਂ ਕਾਲਜ ਟਾਈਮ ਤਾਂ ਨਹੀਂ ਪਾਇਆ, ਮੈਂ ਨਾ ਕਿਸੇ ਨੂੰ ਦੱਸਿਆ ਵੀ ਮੈਨੂੰ ਨੱਚਣਾ ਆਉਂਦਾ, ਕਿਉਂਕਿ ਜਿਵੇਂ ਆਪਾਂ ਕਿਸੇ ਚੀਜ਼ ਨੂੰ ਦਬਾ
ਜੀ। ਸਕੂਲਾਂ 'ਚ ਪਰਫਾਰਮੈਂਸ ਜਿਵੇਂ ਫੰਕਸ਼ਨ ਹੁੰਦੇ ਐਨੂਅਲ।
ਨਹੀਂ, ਮੈਂ ਦੱਸਦਾ ਨਹੀਂ ਸੀ ਹੁੰਦਾ ਮੈਨੂੰ ਕੁਛ ਆਉਂਦਾ ਗਾ।
ਜੀ।
ਜਿਵੇਂ ਕਿਸੇ ਚੀਜ਼ ਨੂੰ ਹਾਂ ਦਬਾ ਕੇ ਰੱਖਦੇ ਹੁੰਦੇ ਆ।
ਲੁਕੇ ਰਹੇ ਹੋ। ਜੀ।
ਅਤੇ ਫਿਰ ਜਿਵੇਂ ਸੋਸ਼ਲ ਮੀਡੀਆ ਆਇਆ, ਮੈਂ ਇੱਦਾਂ ਪਾਉਣ ਲੱਗ ਗਿਆ ਵੀਰੇ।
ਆਪਣੇ ਵਾਲਾ ਯੁੱਗ ਵੀ ਥੋੜ੍ਹਾ ਜਿਹਾ ਟਾਈਟ ਹੀ ਸੀ ਬਾਈ, ਉਹ ਉਦੋਂ ਸ਼ਰਮ ਮੰਨਦੇ ਸੀ।
ਹਾਂਜੀ ਹਾਂਜੀ, ਉਦੋਂ ਤਾਂ ਹੋਰ ਸਮੇਂ। ਹੁਣ ਤਾਂ ਸੋਸ਼ਲ ਮੀਡੀਆ 'ਤੇ ਹਰ ਇੱਕ ਘਰ ਦਾ ਤੁਹਾਨੂੰ ਪਤਾ ਹੀ ਹੈ, ਸਵੇਰ ਤੋਂ ਸ਼ਾਮ ਤੱਕ ਅਗਲਾ ਡਿਟੇਲ ਦੱਸੀ ਜਾਂਦਾ ਵੀ ਮੈਂ ਆਹ ਕਰ ਰਿਹਾ, ਆਹ ਕਰ।
ਜੀ। ਜੀ। ਕੋਈ ਇਹੋ ਜਿਹਾ ਨਹੀਂ ਤੁਸੀਂ ਕੋਈ ਤੱਥ ਸੋਚਿਆ ਵੀ ਜਿਨ੍ਹਾਂ ਨਾਲ ਤੁਹਾਨੂੰ, ਜਿਹੜੇ ਤੁਹਾਡੇ ਨਾਲ ਬੈਡ ਕਮੈਂਟ ਕਰਨ ਵਾਲੇ ਨੇ, ਉਹ ਇਹੋ ਜਿਹੀ ਕੋਈ ਬੋਲੀ ਜੋੜ ਦਿਓ ਕਿ ਮੰਨ ਲਾ ਉਹਨਾਂ ਨੂੰ ਵੀ ਇਹ ਸਬਕ ਮਿਲੇ ਕਿ ਬਾਈ ਨੇ ਸਾਡੇ ਵਾਸਤੇ ਕੁਝ ਲਿਖਿਆ?
ਬਈ ਯਾਰ ਮੈਂ ਕਿਸੇ ਨੂੰ ਗਲਤ ਬੋਲਦਾ ਹੀ ਨਹੀਂ, ਮੈਂ ਕਹਿ ਦੇਣਾ ਮੇਰੇ ਦੁਨੀਆਂਦਾਰੀ ਆ, ਕੀ ਯਾਰ ਆਪਾਂ ਇੱਥੋਂ ਲੈ ਜਾਣਾ।
ਬੋਲਣਾ ਵੀ ਨਹੀਂ ਚਾਹੀਦਾ।
ਹਾਂ, ਬੰਦੇ ਦਾ ਘੜੀ ਦਾ ਪਤਾ ਨਹੀਂ ਹੈਗਾ।
ਬਿਲਕੁਲ ਬਿਲਕੁਲ, ਬੋਲਣਾ ਨਹੀਂ ਚਾਹੀਦਾ।
ਹਾਂਜੀ।
ਤੇ ਬਾਈ ਜੀ ਹੋਰ ਕੋਈ ਵਧੀਆ ਇੱਕ ਹੋਰ ਡਾਂਸ ਕਰਕੇ ਦਿਖਾਓ ਤੁਸੀਂ ਕਿਸੇ ਵਧੀਆ ਬੋਲੀ ਤੇ, ਜਿਹੜੀ ਤੁਹਾਡੇ ਮਨ ਦੇ ਬਿਲਕੁਲ ਨੇੜੇ ਹੋਵੇ। ਇਹਨੂੰ ਕੈਮਰਾਮੈਨ ਨੂੰ ਮੈਂ ਬੇਨਤੀ ਕਰਦਾ ਕਿ ਪਿੱਛੇ ਲੈ ਕੇ ਉਹ ਕਰੋ। ਪੂਰਾ ਆ ਰਿਹਾ ਨਾ ਬਾਈ?
ਉੱਚੀ ਅੱਡੀ ਮੇਰਾ ਡੋਲਾ ਜਾਂਦਾ, ਉੱਚੇ ਟਿੱਬੇ ਮੇਰਾ ਡੋਲਾ ਜਾਂਦਾ, ਡੋਲੇ ਦੀ ਟੁੱਟ ਗਈ ਫੱਟੀ, ਗੁਲਾਬ ਸਿੰਘ ਨਿੱਕਾ ਜਿਹਾ, ਮੈਂ ਮਾਝੇ ਦੀ ਜੱਟੀ, ਗੁਲਾਬ ਸਿੰਘ ਨਿੱਕਾ ਜਿਹਾ, ਮੈਂ ਮਾਝੇ ਦੀ ਜੱਟੀ, ਗੁਲਾਬ ਸਿੰਘ ਨਿੱਕਾ ਜਿਹਾ।
ਕਿਆ ਬਾਤ ਹੈ ਬਾਈ ਜੀ। ਇਹਦੇ ਵਿੱਚ ਤਾਂ ਇਹ ਵੀ ਮਹਿਸੂਸ ਹੁੰਦਾ ਤਰਨਪ੍ਰੀਤ ਜੀ, ਜਿਵੇਂ ਤੁਸੀਂ ਨੱਚਦੇ ਹੋ ਵੀ ਜਿਵੇਂ ਉਮਰ ਦੇ ਵੀ ਤੁਸੀਂ ਬਹੁਤ ਛੋਟੇ ਹੁੰਦੇ ਹੋ, ਜਿਵੇਂ ਮਤਲਬ ਆਪਦੀ ਕਲਾਕਾਰੀ ਨੂੰ ਇਸ ਢੰਗ ਨਾਲ ਪੇਸ਼ ਕਰਦੇ ਹੋ, ਜਿਵੇਂ ਬੱਚਾ ਹੁੰਦਾ ਫਲੈਕਸੀਬਲ ਹੁੰਦਾ, ਉਹਨੂੰ ਜਿਹੜੇ ਮਰਜ਼ੀ ਪਾਸੇ ਮੋਲਡ ਕਰ ਲਓ, ਉਸ ਤਰੀਕੇ ਨਾਲ ਤੁਸੀਂ ਕਰਦੇ ਹੋ, ਮਤਲਬ ਆਪਦੀ ਉਮਰ ਵੀ ਇਹਦੇ ਵਿੱਚ ਲੁਕੋ ਦਿੰਦੇ ਹੋ।
ਹਾਂਜੀ ਹਾਂਜੀ। ਹਾਂ ਵੀਰੇ, ਇੱਦਾਂ ਹੁੰਦਾ ਨਾ, ਬੱਚਿਆਂ ਦੇ ਬੱਚਿਆਂ ਵਰਗੇ ਬਣ ਜਾਂਦੇ ਆ, ਜਵਾਨਾਂ 'ਚ ਜਵਾਨ, ਬੁੜਿਆਂ 'ਚ ਬੁੜਿਆਂ, ਫਿਰ ਉਸ ਹਿਸਾਬ ਨਾਲ ਢਲਣਾ ਪੈਂਦਾ, ਫਿਰ ਚੱਲੀ ਜਾਂਦਾ।
ਜੀ। ਜੀ। ਤੇ ਬਾਈ ਜੀ ਜਿਹੜੇ ਮਤਲਬ ਆਪਣੇ ਦਰਸ਼ਕ ਨੇ ਦੇਖਣ ਵਾਲੇ, ਤੁਹਾਨੂੰ ਪਿਆਰ ਕਰਨ ਵਾਲੇ ਜਾਂ ਸਾਨੂੰ ਪਿਆਰ ਕਰਨ ਵਾਲੇ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਾਂ ਤੁਹਾਡੇ ਦਿਲ ਦੀ ਗੱਲ ਖੁੱਲ੍ਹ ਕੇ ਕਰੋ ਤੁਸੀਂ, ਜਿਹੜੀ ਵੀ ਮੰਨ ਲਓ ਤੁਹਾਡੇ ਮਨ ਦੇ ਵਿੱਚ ਹੁਣ ਤੱਕ ਵਹਿਮ ਆ ਕੋਈ ਪਲਿਆ ਹੋਇਆ ਜਾਂ ਕੋਈ ਡਰ ਆ, ਉਹਨੂੰ ਉਜਾਗਰ ਕਰੋ।
ਨਹੀਂ ਵੀਰੇ, ਕਹਿਣਾ ਕੀ, ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਇੱਦਾਂ ਬੈਡ ਕਮੈਂਟ ਕਰਦੇ ਆ, ਕਦੇ ਵੀ ਕਿਸੇ ਨੂੰ ਬੰਦੇ ਨੂੰ ਮਿਲ ਕੇ ਉਹਨੂੰ ਪਹਿਲਾਂ ਵਰਤੋ, ਉਹਦੇ ਨਾਲ ਵਿਚਰੋ, ਫੇਰ ਗੱਲ ਕਰੋ।
ਜੀ। ਜੀ। ਜੀ।
ਇੱਦਾਂ ਕਹਿ ਦੇਣਾ ਕਿਸੇ ਨੂੰ ਬਿਨ ਦੇਖੇ ਵਰਤੇ ਜਾਂ ਕਿਉਂਕਿ ਕਿਸੇ ਦੀ ਕਲਾ ਨੂੰ ਉਹਦੇ ਕਰੈਕਟਰ ਦੇ ਨਾਲ ਜੋੜ ਦੇਣਾ, ਇਹ ਬਹੁਤ ਗਲਤ ਗੱਲ ਹੈ।
ਜੀ ਬਿਲਕੁਲ।
ਹਾਂਜੀ, ਪਹਿਲਾਂ ਤੁਸੀਂ ਆ ਕੇ ਬੰਦੇ ਨਾਲ ਬੈਠੋ, ਵਿਚਰੋ, ਉਹਦੇ ਨਾਲ ਗੱਲਬਾਤ ਕਰੋ, ਫਿਰ ਜੇ ਤੁਹਾਨੂੰ ਨਹੀਂ ਸਹੀ ਲੱਗਦਾ ਫਿਰ ਜੋ ਮਰਜ਼ੀ ਕਹੀ ਜਾਓ, ਕੋਈ ਚੱਕਰ ਨਹੀਂ।
ਜੀ। ਜੀ।
ਹਾਂਜੀ
ਬਾਕੀ ਮੈਂ ਤੁਹਾਨੂੰ ਬੇਨਤੀ ਕਰਦਾ ਬਾਈ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਾਂ ਕਿ ਜਿਹੜੇ ਕਮੈਂਟ ਵਾਲੇ ਨੇ ਉਹ ਆਪਣੇ ਆਪਣੇ ਬਾਰੇ ਕੁਛ ਨਾ ਕੁਛ ਸੋਚਦੇ ਨੇ, ਉਹਨਾਂ ਨੂੰ ਤੁਸੀਂ ਵਧੀਆ ਜਗ੍ਹਾ 'ਚ ਰੱਖੋ, ਕਿਉਂਕਿ ਇੱਕ ਬੰਦਾ ਤਾਂ ਸਵਾਦ ਲੈ ਕੇ ਆਪਾਂ ਨੂੰ ਪਿੱਛੇ ਕਰ ਰਿਹਾ, ਉਹ ਗੱਲ ਵੱਖਰੀ ਹੈ, ਪਰ ਇੱਕ ਜਿਹੜਾ ਕਮੈਂਟ ਕਰ ਰਿਹਾ it means ਉਹ ਆਪਣੇ ਬਾਰੇ ਸੋਚ ਰਿਹਾ।
ਹਾਂਜੀ ਹਾਂਜੀ ਹਾਂਜੀ।
ਪਰ ਤੁਸੀਂ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਅੱਗੇ ਵਧਣਾ, ਮੇਰੀ ਇਹੀ ਬੇਨਤੀ ਹੈ।
ਹਾਂ ਹਾਂ, ਜ਼ਰੂਰ ਵੀਰੇ, ਜ਼ਰੂਰ।
ਹੈਂ ਜੀ। ਤੇ ਹਾਂ ਹਾਂ, ਨਹੀਂ ਨਹੀਂ ਬਾਈ, ਮੈਂ ਤੁਹਾਡੇ ਨਾਲ ਆ, ਸਦਾ ਨਾਲ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੀ ਉਹ ਹੌਸਲਾ ਅਫਜ਼ਾਈ ਦੇਣ ਲਈ ਤੁਹਾਡਾ। ਹਾਂਜੀ।
ਹੋ ਸਕਦਾ ਤੁਸੀਂ ਫਿਲਮਾਂ ਦੇ ਵਿੱਚ ਕੰਮ ਕਰੋ, ਤੁਸੀਂ ਸਾਨੂੰ ਭੁੱਲ ਜਾਓ, ਪਰ ਮੈਂ ਹਰ ਵਕਤ ਤੁਹਾਡੇ ਨਾਲ ਖੜਾ ਰਹੂੰ।
ਨਹੀਂ ਨਹੀਂ ਵੀਰੇ, ਯਾਰ ਇੱਦਾਂ ਦਾ ਆਪਣਾ ਨਹੀਂ, ਇੱਦਾਂ ਦਗਾ ਵੀਰੇ ਖੂਨ 'ਚ ਹੀ ਹੈ ਨਹੀਂ ਗਾ ਯਾਰ।
ਨਹੀਂ ਨਹੀਂ ਨਹੀਂ, ਚਲੋ ਦੇਖੋ, ਜਿਹੜੇ ਵੀਰੇ ਵਕਤ ਹਾਲਾਤ ਹੰਢਾਏ ਹੁੰਦੇ ਆ, ਉਹਨੂੰ ਸਾਰੇ ਕਾਸੇ ਦਾ ਮਤਲਬ ਗਿਆਨ ਹੁੰਦਾ, ਉਹਨੂੰ ਪਤਾ ਹੁੰਦਾ ਕਿ ਮੈਂ ਕੀ ਕਰ ਰਿਹਾ ਤੇ ਮੈਂ ਕੀ ਕਰਨਾ ਜ਼ਿੰਦਗੀ 'ਚ।
ਜੀ ਵੀਰੇ।
ਤੇ ਅੰਤ ਦੇ ਵਿੱਚ ਬਾਈ ਜੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਜਿਹੜੇ ਆਪਣੇ ਪਿਆਰ ਕਰਨ ਵਾਲੇ ਦਰਸ਼ਕ ਨੇ?
ਹੂੰ।
ਕੁਛ ਨਹੀਂ ਵੀਰੇ, ਬਸ ਮੈਂ ਤਾਂ ਕਹਿੰਦਾ ਹੱਸੋ ਖੇਡੋ, ਸਮਾਂ ਰੁਕੇ ਨਾ ਕਹਿੰਦੇ ਕਿਸੇ ਵਿਦਵਾਨ ਕੋਲੋਂ, ਤੇ ਹੋਣੀ ਰੁਕੀ ਨਹੀਂ ਪੀਰ ਪੈਗੰਬਰਾਂ ਤੋਂ।
ਜੀ ਜੀ
ਝੂਠੇ ਕੌਲ ਕਰਾਰ ਲੋਕਾਂ ਲੱਖ ਕੀਤੇ, ਟਾਕੀ ਲੱਗੀ ਨਹੀਂ ਕਿਸੇ ਤੋਂ ਅੰਬਰਾਂ ਤੋਂ।
ਜੀ।
ਪੈਸਾ ਵੇਖ ਕੇ ਬਣਦੇ ਨੇ ਲੱਖ ਰਿਸ਼ਤੇ, ਮਰਦਾ ਕੋਈ ਨਹੀਂ ਕਿਸੇ ਦੇ ਨਾਲ ਇੱਥੇ।
ਜੀ,
ਲੋਕੀ ਗੱਲ ਗਰੀਬ ਦੀ ਚੱਕ ਲੈਂਦੇ ਤੇ ਤਗੜੇ ਬੰਦੇ ਦੀ ਗਲਦੀ ਆ ਦਾਲ ਇੱਥੇ।
ਕਿਆ ਬਾਤ ਹੈ।
ਹਾਂਜੀ ਵੀਰੇ,
ਇਹ ਮਤਲਬ ਹਾਥੀ ਦੀ ਪੈੜ 'ਚ ਹੀ ਸਾਰਾ ਕੁਝ ਦੇਤਾ ਹੈ ਜੀ।
ਸਹੀ ਗੱਲ ਜੀ।
ਲਓ ਮਿੱਤਰੋ, ਹੁਣ ਸਮਝਣ ਵਾਲਿਓ ਤੁਸੀਂ ਸਮਝ ਜਿਓ ਵੀ ਤਰਨਪ੍ਰੀਤ ਦੇ ਕੀ ਹਾਲਾਤ ਨੇ। ਮੇਰੀ ਬੇਨਤੀ ਹੈ, ਬਹੁਤ ਵੱਡਾ ਕਬੀਲਦਾਰੀ ਦਾ ਬੋਝ ਹੈ ਬਾਈ ਸਿਰ। ਭਰਾ ਦੀ ਇੱਕ ਮਹੀਨਾ ਪਹਿਲਾਂ ਡੈਥ ਹੋਈ ਹੈ, ਤਿੰਨ ਬੱਚੇ ਨੇ, ਉਹਦੀ ਘਰ ਵਾਲੀ ਹੈ, ਬਾਈ ਦੀ ਖੁਦ ਦੀ ਘਰ ਵਾਲੀ ਹੈ ਤੇ ਦੋ ਬੱਚੇ ਨੇ। ਤੁਸੀਂ ਦੇਖੋ, ਮਾਂ ਬਾਪ ਨੇ ਬਾਈ, ਮਾਂ ਵੀ ਹੈ, ਪਿਤਾ ਜੀ ਤੇ ਮਾਂ ਬਾਪ ਨੇ ਸਾਰਿਆਂ ਦਾ ਬੋਝ ਚੱਕਣਾ।
ਹਾਂਜੀ ਵੀਰੇ, ਮੰਮੀ ਡੈਡੀ ਹੈਗੇ ਨੇ ਜੀ।
ਬਾਈ ਜੀ, ਮੈਂ ਬੇਨਤੀ ਕਰਦਾ ਹੱਥ ਜੋੜ ਕੇ ਆਪਣੇ ਵੱਲੋਂ, ਬਾਈ ਤਰਨਪ੍ਰੀਤ ਦੇ ਜਿਹੜਾ ਕਲਾਕਾਰੀ ਹੈ ਇਹ 'ਤੇ ਸਵਾਲ ਨਾ ਖੜ੍ਹੇ ਕਰੋ ਯਾਰ। ਇਹਨੂੰ ਬਾਈ ਨੂੰ ਹੱਥ ਫੜ ਕੇ ਚੱਕੋ, ਲੱਤ ਨਾ ਖਿੱਚੋ। ਮੇਰੀ ਬੇਨਤੀ ਹੈ। ਦੇਖੋ ਤੁਸੀਂ ਜਜ਼ਬਾਤ, ਅਸੀਂ ਫੇਰ ਵੀ ਮਿਲਦੇ ਰਹਾਂਗੇ, ਹੋਰ ਗੱਲਾਂ ਬਾਤਾਂ ਕਰਾਂਗੇ। ਮੈਂ ਕੋਸ਼ਿਸ਼ ਕਰੂੰਗਾ ਬਾਈ ਨੂੰ ਹੋਰ ਪ੍ਰਮੋਟ ਕਰਨ ਦੀ। ਤੀਆਂ ਲਵਾਵਾਂਗੇ ਸਾਡੇ ਪਿੰਡ ਆ ਕੇ, ਇਨਵਾਈਟ ਕਰਾਂਗੇ ਬਾਈ ਨੂੰ, ਬੁਲਾ ਕੇ ਉੱਥੇ ਦਾ ਡਾਂਸ ਕਰਵਾਵਾਂਗੇ, ਬੋਲੀਆਂ ਸੁਣਾਂਗੇ। ਸੋ ਹੁਣ ਤੱਕ ਆਹ ਜਿਹੜਾ ਸਾਡਾ ਬਲੌਗ ਸੀ ਜਾਂ ਤੁਹਾਡੀ ਇੰਟਰਵਿਊ ਸੀ, ਜੇ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਬਾਈ ਤਰਨਪ੍ਰੀਤ ਨੂੰ ਫੋਲੋ ਕਰਿਓ। ਮੈਂ ਤੁਹਾਡਾ ਆਪਣਾ Lali Dhanaula ਫੇਰ ਕਿਸੇ ਨਵੇਂ ਵਿਸ਼ੇ ਦੇ ਨਾਲ ਹਾਜ਼ਰ ਹੋਊਂਗਾ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।